ਮੌਸਮ ਅੱਜ ਬਾਹਰ ਹੈਗਾ ਕੋਈ 4 ਕੁ ਡਿਗਰੀ, ਪਰ ਚੰਗੀ ਗੱਲ ਇਹ ਹੈ ਵੀ ਅੱਜ ਬਿਲਕੁਲ ਜ਼ਿਆਦਾ ਬੱਦਲ ਨਹੀਂ ਹੈਗਾ, ਥੋੜ੍ਹੀ ਥੋੜ੍ਹੀ ਧੁੱਪ ਹੈ। ਸ਼ਾਇਦ ਜੇ ਹੋਰ ਧੁੱਪ ਆ ਗਈ ਤਾਂ ਠੰਡ ਘੱਟ ਲੱਗੂਗੀ, ਮੁੱਕਦੀ ਗੱਲ ਇਹ ਆ। ਤੇ ਬਾਕੀ ਅਸੀਂ ਆ ਗਏ ਸੀ ਇਹ ਪਿੰਡ 'ਚ ਤੇ ਜ਼ੁਰਿਕ ਸਿਟੀ ਤੋਂ ਇਹ ਛੋਟਾ ਜਿਹਾ ਪਿੰਡ ਪੈਂਦਾ। ਬਾਈ ਜੀ, ਪਿੰਡ ਦਾ ਨਾਮ ਕੀ ਆਪਣੇ ਦਾ ਇਹਦਾ?
ਇਹਦਾ ਭਾਜੀ ਥਿਊਰੀਗਨ।
ਥਿਊਰੀਗਨ।
ਹਾਂਜੀ।
ਇਹ ਲਾਂਗਨਥਾਲ ਦੇ ਕੋਲੇ ਆ।
ਹਾਂਜੀ।
ਤੇ ਆ ਪਿਛਲੇ ਵਲੌਗ 'ਚ ਤੁਸੀਂ ਬਾਈ ਜੀ ਨੂੰ ਦੇਖਿਆ ਹੋਣਾ, ਇਹਨਾਂ ਨੂੰ, ਇਹ ਜਲੰਧਰ ਤੋਂ ਨੇ। ਤੇ ਬਾਕੀ ਤੁਹਾਨੂੰ ਮੈਂ ਆਲਾ ਦੁਆਲਾ ਦਿਖਾਉਣਾ ਤੇ ਸਾਰਾ ਕਿ ਇਹਨਾਂ ਦਾ ਪਿੰਡ ਹੈ ਜਿਹੜਾ, ਘਰ ਕਿਹੋ ਜਿਹਾ। ਇਹਨੂੰ ਤੁਸੀਂ ਸਵਿਟਜ਼ਰਲੈਂਡ ਦਾ ਪਿੰਡ ਤਾਂ ਨਹੀਂ ਕਹਿ ਸਕਦੇ, ਪਿੰਡ ਤਾਂ ਥੋੜ੍ਹੇ ਜਿਹੇ ਮਤਲਬ ਖੇਤੀ ਪੱਤੀ ਵਾਲੇ ਹੁੰਦੇ ਨੇ, ਇਹਨੂੰ ਟਾਊਨ ਟਾਈਪ ਕਹਿ ਸਕਦੇ ਆ। ਲਾਨ ਹੈ ਇਹਨਾਂ ਦਾ ਤੇ ਉਹ ਸਾਹਮਣੇ ਵਾਲਾ ਘਰ ਹੈ। ਤੇ ਵੈਸੇ ਇਹ ਇਟਲੀ ਤੋਂ ਨੇ ਤੇ ਇਟਲੀ ਦੇ ਬੋਰਨ ਬਰਾਊਟ ਆਫ ਇਟਲੀ। ਇਟਲੀ ਤੋਂ ਨਾ ਤੁਸੀਂ?
ਹਾਂਜੀ ਭਾਜੀ।
ਹਨਾ?
ਹਾਂਜੀ।
ਆ ਪਾਸਪੋਰਟ ਸਿਟੀਜ਼ਨਸ਼ਿਪ ਇਹਨਾਂ ਕੋਲ ਇਟਾਲੀਅਨ ਆ, ਪਰ ਰਹਿੰਦੇ ਇੱਥੇ ਆ।
ਹਾਂਜੀ।
ਫਾਦਰ ਮਦਰ?
ਉਹ ਇਟਲੀ ਆ ਸਾਰੇ।
ਉਹ ਸਾਰੇ ਇਟਲੀ ਰਹਿੰਦੇ ਆ।
ਹਾਂਜੀ।
ਤੇ ਇਹ ਨੇ ਸਾਬੀ ਭਾਜੀ ਸਾਡੇ ਜਲੰਧਰ ਤੋਂ। ਪਿੰਡ ਕਿਹੜਾ ਸੀ ਤੁਹਾਡਾ?
ਪਿੰਡ ਨੰਗਲ ਫਤਿਹ ਖਾਂ।
ਨੰਗਲ ਫਤਿਹ ਖਾਂ।
ਹਾਂਜੀ।
ਇਹ ਇਹਨਾਂ ਦਾ ਨਿਆਣਾ ਜੀ ਜੋਰਾਵਰ ਸਿੰਘ ਹੈ, ਪੂਰਾ ਪੰਜਾਬ ਨਾਲ ਜੁੜੇ ਆ ਤੇ ਹਰ ਸਾਲ ਪੰਜਾਬ ਜਾਂਦੇ ਆ। ਖੁਸ਼ੀ ਦੀ ਗੱਲ ਇਹ ਲੱਗੀ। ਤੇ ਇਹੋ ਜਿਹੇ ਘਰ ਹੈ। ਬਾਈ ਜੀ, ਘਰਾਂ ਦਾ ਮੁੱਲ ਕਿੰਨਾ ਕੁ ਇੱਥੇ, ਕਿੰਨੇ ਕੁ ਦਾ ਹੋਣਾ?
ਇਹਦੇ ਭਾਜੀ ਜਿੱਦਾਂ ਡਿਪੈਂਡ ਆ।
ਨਹੀਂ, ਜਿਵੇਂ ਇੱਥੇ ਹੈ ਘਰ, ਕਿੰਨੇ ਰੁਪਏ ਦਾ ਹੋਣਾ ਇੱਥੇ?
ਮਤਲਬ ਕਿ 8-9 ਲੱਖ ਦੇ ਏੜ ਗੇੜ ਵੀ ਆਉਂਦੇ, ਮਤਲਬ ਵਧੀਆ ਘਰ ਜਿਹੜੇ ਹੈ ਨਾ, ਸਟਾਰਟਿੰਗ 8-9 ਲੱਖ ਇੱਦਾਂ ਫਰੈਂਕ।
ਫਰੈਂਕ ਦਾ। ਮਤਲਬ ਜੇ ਚੰਗਾ ਵਧੀਆ ਨਵਾਂ ਅੱਜ ਦੀ ਘੜੀ ਬਣਾਉਣਾ 1 ਮਿਲੀਅਨ ਠੀਕ ਹੈ।
ਉਹ ਫਿਰ ਮਿਲੀਅਨ ਤੋਂ ਉੱਤੇ ਪੈ ਜਾਂਦਾ। ਹਾਂਜੀ।
ਤੇ ਜਿਹੜੀ ਸਵਿਟਜ਼ਰਲੈਂਡ ਦੀ ਆਪਾਂ ਪਿਛਲੇ ਵਲੌਗ 'ਚ ਵੀ ਮਹਿੰਗਾਈ ਦੀ ਥੋੜ੍ਹੀ ਜਿਹੀ ਗੱਲ ਕਰਦੇ ਸੀ ਨਾ, ਤੁਸੀਂ ਦੇਖ ਲਓ 1 ਮਿਲੀਅਨ ਫਰੈਂਕ ਦਾ ਘਰ ਆ ਆਪਣੇ। 1 ਮਿਲੀਅਨ ਫਰੈਂਕ ਭਾਜੀ ਮੈਨੂੰ ਲੱਗਦਾ ਬਣ ਜੂ 9.5 ਕਰੋੜ।
ਹਾਂਜੀ, ਇੰਨੇ ਕੁ ਦੇ ਏੜ ਗੇੜ।
ਇੰਡੀਆ ਦਾ 9-10 ਕਰੋੜ ਮੰਨ ਲਓ ਤੁਸੀਂ। ਇੰਨੇ ਇੰਨੇ ਮਤਲਬ ਇਹੋ ਜਿਹੇ ਘਰ ਜੇ ਸ਼ਹਿਰ ਚ ਲਓਗੇ ਤਾਂ ਹੋਰ ਵੀ ਵੱਖਰਾ ਹੈਗਾ। ਤੇ ਬਾਕੀ ਇਹ ਆਲਾ ਦੁਆਲਾ ਖੁਸ਼ੀ ਹੋਣੇ ਆਉਂਦੇ ਆ ਤੇ ਬਾਈ ਜੀ ਦੇ ਵਾਈਫ ਆਉਂਦੇ ਆ, ਭੈਣ, ਤੇ ਅਸੀਂ ਫਿਰ ਨਿਕਲਦੇ ਆ। ਇਹ ਸਾਹਮਣੇ ਵਾਲੇ ਪਾਸੇ ਗੈਰਾਜ ਆ ਗਿਆ ਤੇ ਜਿਵੇਂ ਆਪਣੇ ਗੱਡੀਆਂ ਗੁੱਡੀਆਂ ਖੜਾਉਣ ਨੂੰ ਬਰਾਂਡੇ ਬਰੂੰਡੇ ਹੁੰਦੇ ਆ ਨਾ, ਇਹਨਾਂ ਦੇ ਪਿੰਡਾਂ 'ਚ ਇਹੋ ਜਿਹਾ ਕੁਛ ਹੁੰਦਾ ਹੈਗਾ। ਤੇ ਪੁਰਾਣਾ ਦੇਖ ਲਓ ਲੱਕੜ ਦਾ ਵੀ ਕਿੰਨਾ, ਤੇ ਸਾਰਾ ਪਿੰਡ ਦਾ ਆਲਾ ਦੁਆਲਾ ਹੈਗਾ। ਦੇਖੋ ਸਵਿਟਜ਼ਰਲੈਂਡ ਦੇ ਜਿਹੜੇ ਪਿੰਡ ਹੈ ਨਾ, ਉਹ ਇਹੋ ਜਿਹੇ ਹੁੰਦੇ। ਵੈਸੇ ਤਾਂ ਪਿੰਡਾਂ ਦਾ ਆਪਾਂ ਇੱਕ ਅਲੱਗ ਤੋਂ ਵਲੌਗ ਬਣਾਵਾਂਗੇ ਤੇ ਉਹਦੇ 'ਚ ਤੁਹਾਨੂੰ ਦਿਖਾਊਂਗਾ। ਇੰਨੀ ਸੋਹਣੀ ਤੇ ਸ਼ਾਂਤ ਜ਼ਿੰਦਗੀ ਆਲੇ ਦੁਆਲੇ ਦੀ, ਤੇ ਕੱਲੀਆਂ ਤੁਹਾਨੂੰ ਨਾ ਜਾਨਵਰਾਂ ਦੀਆਂ ਆਵਾਜ਼ਾਂ ਸੁਣਨਗੀਆਂ ਤੇ ਨਾ ਤੁਹਾਨੂੰ ਇੱਥੇ ਕੋਈ ਗੱਡੀਆਂ ਕਾਰਾਂ ਲੰਘਦੀਆਂ ਮਹਿਸੂਸ ਹੁੰਦਾ ਹੈਗਾ, ਨਾ ਹੌਰਨ ਨਾ ਕੁਝ ਹੋਰ। ਤੇ ਪਿੰਡ ਤਾਂ ਵੈਸੇ ਹੋਰ ਵੀ ਦੇਖੇ ਆ ਸਾਰੇ, ਹੁਣ ਤੱਕ ਵੈਸੇ ਅਫਰੀਕਨ ਕੰਟਰੀਜ਼ ਘੁੰਮੇ ਸੀ ਅਸੀਂ, ਅਫਰੀਕਨ ਕੰਟਰੀਜ਼ ਦੇ ਪਿੰਡ ਦੇਖੇ ਸੀ ਜਾਂ ਇੰਡੀਆ ਦੇ, ਨੇਪਾਲ ਦੇ, ਬੰਗਲਾਦੇਸ਼ ਦੇ ਸਾਰੇ ਦੇਖੇ ਆ। ਯੂਰਪਨ ਦੇ ਜਿਹੜੇ ਯੂਰਪ ਦੇ ਸਾਰੇ ਪਿੰਡ ਆ ਸ਼ਾਇਦ ਇਹੋ ਜਿਹੇ ਹੁੰਦੇ ਹੋਣ, ਤੇ ਜਿਹੋ ਜਿਹਾ ਪਿੰਡ ਹੈ ਵੀ ਇੰਨੀ ਸੋਹਣੀ ਤੇ ਸ਼ਾਂਤ ਜਿਹੀ ਲਾਈਫ ਹੋਵੇ। ਘਰਾਂ ਦਾ ਮੈਂ ਕਿਹਾ ਤੁਹਾਨੂੰ ਥੋੜ੍ਹਾ ਜਿਹਾ ਗੇੜਾ ਦਵਾ ਦਈਏ ਕਿ ਸਵਿਟਜ਼ਰਲੈਂਡ ਦੇ ਘਰ ਆ ਜਿਹੜੇ ਕਿਹੋ ਜਿਹੇ ਹੁੰਦੇ ਆ। ਇਹੋ ਜਿਹਾ ਆਲਾ ਦੁਆਲਾ ਹੁੰਦਾ ਸਵਿਟਜ਼ਰਲੈਂਡ ਦੇ ਘਰਾਂ ਦਾ। ਤੇ ਇਹ ਦੇਖੋ, ਇਹ ਦਰਖਤ ਹੈ ਸਾਰੇ ਲੱਗੇ ਹੋਏ ਤੇ ਵਿੱਚੋਂ ਕੁਛ ਸੇਬਾਂ ਦੇ ਆ, ਨਾਸਪਤੀਆਂ ਦੇ ਆ, ਤੇ ਹਜੇ ਬਸ ਥੋੜ੍ਹੇ ਜਿਹੇ ਦਿਨਾਂ ਨੂੰ ਇਹਨਾਂ ਦੇ ਪੱਤੇ ਆਉਣੇ ਸ਼ੁਰੂ ਹੋ ਜਾਣਗੇ। ਤੇ ਜਦੋਂ ਪੱਤੇ ਆ ਗਏ ਫਿਰ ਫੁੱਲ ਖਿੜ ਜਾਣਗੇ, ਫਿਰ ਆਲਾ ਦੁਆਲਾ ਹੋਰ ਵੀ ਸੋਹਣਾ ਲੱਗੂ। ਹੁਣ ਇਹ ਥੋੜ੍ਹੇ ਜਿਹੇ ਰੋਡੇ ਰੋਡੇ ਜਿਹੇ ਲੱਗਦੇ ਆ ਵਿੰਟਰ ਕਰਕੇ।
ਇਹ ਆਲੂ ਬੁਖਾਰਾ, ਹਾਂਜੀ।
ਆਲੂ ਬੁਖਾਰਾ। ਅੱਛਾ, ਇਹ ਵਾਲਾ।
ਇਹ ਜਿਹੜੇ ਜਾਮਣੀ ਜਿਹੇ ਨਾਰਮਲ ਜਿਹੇ ਹੁੰਦੇ ਨਾ, ਤੇ ਆਹ ਚਿੱਟੇ ਆ।
ਹਾਂਜੀ। ਅੱਛਾ, ਉਹ ਸਾਹਮਣੇ ਆਪਣੇ ਗੁਆਂਢੀਆਂ ਦਾ ਘਰ ਆ ਗਿਆ।
ਹਾਂਜੀ। ਉਹ ਗੁਆਂਢੀਆਂ ਦਾ ਆ ਗਿਆ।
ਬਸ ਗੁਆਂਢ ਇੱਥੇ ਇਹੋ ਜਿਹਾ ਹੀ ਹੁੰਦਾ। ਇੱਟਾਂ ਬੱਟੇ ਤਾਂ ਨਹੀਂ ਚੱਲਦੇ ਜਿਵੇਂ ਆਪਣੇ ਲੜਾਈ ਲੜੂਈ ਕਰ ਲੈਂਦੇ ਆ?
ਨਹੀਂ ਨਹੀਂ, ਇਦਾਂ ਨਹੀਂ ਚੱਲਦਾ।
ਹੈਂ? ਆਹ ਦੇਖੋ, ਬਸ ਇਹਨਾਂ ਨੇ ਇੰਨੀ ਕੁ ਲੱਕੜ ਦੀ ਵਾੜ ਜੀ ਲਾਈ ਹੁੰਦੀ ਹੈ ਇਧਰਲੇ ਪਾਸੇ, ਇਧਰਲੇ ਗੁਆਂਢੀਆਂ ਦਾ ਘਰ ਹੈ। ਤੇ ਇੱਥੇ ਤਾਂ ਤਿੰਨ ਦੇਸ਼ਾਂ ਦਾ ਬਾਰਡਰ ਲੱਗਦਾ ਬਾਈ ਜੀ, ਇਹ ਤਾਂ ਤੁਹਾਡੇ ਆਹ ਹੋਰ ਗੁਆਂਢ ਹੈ, ਹਨਾ?
ਹਾਂਜੀ, ਇਹ ਹੋਰ ਗੁਆਂਢ ਆ।
ਆਹ ਦੇਖੋ, ਇਹਨਾਂ ਨੇ ਆਪਦੀ ਆਹ ਫੈਂਸਿੰਗ ਜੀ ਲਾ ਰੱਖੀ ਹੈ ਤੇ ਤਿੰਨ ਦੇਸ਼ਾਂ ਦਾ ਬਾਰਡਰ ਲੱਗਦਾ। ਮੈਂ ਕਿਹਾ ਤਿੰਨ ਗੁਆਂਢ ਹੋ ਗਏ ਇਕੱਠੇ ਹੈ।
ਤਿੰਨ ਗੁਆਂਢ ਹੋ ਗਏ।
ਚਲੋ ਮਾਰੀਏ ਬਾਜ, ਉਹਨਾਂ ਨੂੰ ਆਈ ਨਹੀਂ ਹਜੇ ਤੱਕ।
ਹਾਂਜੀ ਹਾਂਜੀ ਹਾਂਜੀ।
ਆ ਜਾਓ ਜੀ, ਸੁਣਦੇ ਹੋ? ਇਹ ਸਾਰੇ ਕਿਤੇ ਟਾਈਮ ਲਾਉਂਦੇ ਹੁੰਦੇ ਆ ਤਿਆਰ ਹੋਣ। ਸਵੇਰ ਦੇ 10 ਵਜੇ ਹੋਏ ਆ ਯਾਰ, ਤੇ ਵੈਸੇ ਐ ਹੁੰਦਾ ਵੀ ਟਾਈਮ ਨਾਲ ਇੱਥੇ ਨਿਕਲਿਆ ਨਹੀਂ ਜਾਂਦਾ ਕਿਉਂਕਿ ਸੂਰਜ ਲੇਟ ਆਉਂਦਾ ਨਾ, ਜੇ ਮਾੜਾ ਮੋਟਾ ਆਉਂਦਾ ਜਾਂ ਚਾਨਣ ਲੇਟ ਹੁੰਦਾ ਵਿੰਟਰ ਕਰਕੇ।
ਲੈਣਾ ਪਿਆ ਮਾੜਾ ਮੋਟਾ।
ਸਮਾਨ ਸਾਰਾ ਲੈ ਲਿਆ ਤੇ ਨਿਆਣੇ ਦਾ ਸਮਾਨ ਸਪੈਸ਼ਲ ਚੱਕਣਾ ਪੈਂਦਾ ਹੈਗਾ। ਆਹ ਸਾਰੀ ਸਾਡੀ ਡਿੱਗੀ ਨਿਆਣੇ ਵਾਸਤੇ ਭਰੀ ਹੈ।
ਓਏ ਓਏ ਓਏ,
ਸਾਨੂੰ ਤਾਂ ਅਸੀਂ ਕੱਲ ਨੂੰ ਨਿਆਣੇ ਤੋਂ ਬਾਅਦ ਵੀ ਘੁੰਮਣਾ ਬਾਈ ਜੀ ਕਿਤੇ ਸੌਖਾ ਹੀ ਹੈ।
ਔਖਾ ਟਾਸਕ ਹੈ।
ਦੇਖ ਲਓ।
ਇਹਦਾ ਵਾਹਵਾ ਔਖਾ ਕੰਮ ਹੈ।
ਆ ਤੁਸੀਂ ਤਾਂ ਕਹਿੰਦੇ ਸੀ ਆਪਾਂ ਸ਼ੁਰੂ ਤੋਂ ਹੀ ਨਿਆਣੇ ਨੂੰ ਆਦਤ ਪਾਵਾਂਗੇ ਟਰੈਵਲ ਦੀ।
ਮੈਂ ਕਿਹਾ ਘੁੰਮਣ ਫਿਰਨ ਦੀ ਸਾਡੇ ਨਿਆਣੇ ਨੂੰ ਆਦਤ ਪਾ ਦਾਂਗੇ ਕੱਲ ਨੂੰ, ਤੇ ਵਾਹਵਾ ਔਖਾ ਕੰਮ ਆ।
ਤਾਂ ਮੈਂ ਉੱਧਰ ਬਹਿ ਜਾਂਦੀ ਹਾਂ।
ਸਭ ਤੋਂ ਪਹਿਲਾਂ ਹੁਣ ਅਸੀਂ ਚੱਲੇ ਹਾਂ ਇੱਥੇ ਨਾਲ ਦੇ ਪਿੰਡ, ਆ ਲੰਗਨ ਥਾਰਾ ਲਿਖਿਆ ਦਿਖਦਾ ਨਾ ਤੁਹਾਨੂੰ, ਇੱਥੇ ਗੁਰਦੁਆਰਾ ਸਾਹਿਬ ਆ ਤੇ ਸਵਿਟਜ਼ਰਲੈਂਡ 'ਚ। ਤੇ ਵੈਸੇ ਤਾਂ ਹੋਰ ਵੀ ਗੁਰਦੁਆਰਾ ਸਾਹਿਬ ਆ, ਉਹ ਬਾਕੀ ਉੱਥੇ ਜਾ ਕੇ ਤੁਹਾਨੂੰ ਦੱਸ ਦਿਆਂਗੇ। ਤੇ ਜਿਹੜਾ ਇਹ ਗੁਰਦੁਆਰਾ ਸਾਹਿਬ ਆ, ਇਹ ਸਭ ਤੋਂ ਪੁਰਾਣਾ ਗੁਰਦੁਆਰਾ ਸਾਹਿਬ ਆ ਪੂਰੇ ਸਵਿਟਜ਼ਰਲੈਂਡ ਦਾ, ਸਹੀ ਹੈ ਨਾ ਜੀ?
ਹਾਂਜੀ ਭਾਜੀ, ਸਭ ਤੋਂ ਪਹਿਲਾਂ ਇਹ ਬਣਿਆ।
ਸਭ ਤੋਂ ਪਹਿਲਾਂ ਬਣਿਆ ਸੀਗਾ, ਸਭ ਤੋਂ ਪਹਿਲਾਂ ਇਹ ਗੁਰਦੁਆਰਾ ਸਾਹਿਬ ਬਣਿਆ ਸੀ ਜਿਹੜਾ ਅਸੀਂ ਅੱਜ ਤੁਹਾਨੂੰ ਦਿਖਾਉਣ ਚੱਲੇ ਹਾਂ। ਇਸ ਤੋਂ ਬਿਨਾਂ ਜ਼ੁਰਿਕ ਸਿਟੀ ਦੇ ਵਿੱਚ ਵੀ ਹੈਗੇ ਆ, ਤੇ ਜ਼ੁਰਿਕ ਤੋਂ ਬਿਨਾਂ ਆਪਣੇ ਲੂਜ਼ਰਨ 'ਚ ਵੀ ਹੈਗੇ ਆ, ਲੂਜ਼ਰਨ 'ਚ,
ਨਹੀਂ, ਜ਼ੂਰਿਕ ਚ ਆ ਤੇ ਜਨੇਵਾ ਚ ਆ ਇੱਕ, ਤੇ ਇੱਕ ਦੈਨਿਕਨ ਆ, ਉਹ ਵੀ ਲਾਗੇ ਹੀ ਆ ਇੱਥੇ।
ਜਨੇਵਾ 'ਚ। ਅੱਛਾ ਅੱਛਾ ਜੀ। ਤੇ ਵੈਸੇ ਦੋ ਹੀ ਸਿਟੀ ਜ਼ਿਆਦਾ ਪਾਪੂਲਰ ਆ ਜਿਹੜੇ, ਇੱਕ ਤਾਂ ਜਨੇਵਾ ਜ਼ਿਆਦਾ ਪਾਪੂਲਰ ਆ ਤੇ ਜ਼ੁਰਿਕ ਜ਼ਿਆਦਾ ਪਾਪੂਲਰ ਆ, ਹਨਾ?
ਹਾਂਜੀ ਹਾਂਜੀ
ਤੇ ਲੂਜ਼ਰਨ ਟੂਰਿਸਟ ਬਹੁਤ ਆਉਂਦੇ ਆ, ਤੇ ਉੱਥੇ ਆਪਣੇ ਪੰਜਾਬੀ ਇੰਨੇ ਰਹਿੰਦੇ ਵੀ ਨਹੀਂ, ਹਨਾ?
ਹਾਂਜੀ। ਲੁਜ਼ਰਨ ਚ ਰਹਿੰਦੇ ਆ ਵੀ ਜਿਹੜੇ ਕੰਮ ਵਗੈਰਾ ਉੱਥੇ ਕਰਦੇ ਨਾ, ਸਿਟੀ ਚ ਰਹਿੰਦੇ।
ਅੱਛਾ, ਉਹੀ ਰਹਿੰਦੇ, ਵੈਸੇ ਫੈਮਲੀਜ਼ ਨਹੀਂ ਰਹਿੰਦੀਆਂ।
ਹਾਂਜੀ, ਥੋੜੇ ਰਹਿੰਦੇ ਸਾਰੇ ਬੰਦੇ, ਫੈਮਲੀਜ਼ ਰਹਿੰਦੀਆਂ ਥੋੜੀਆਂ ਆ।
ਅੱਛਾ ਜੀ।
ਹਾਂਜੀ
ਤੇ ਬਾਈ ਹੁਣੀ ਨੇਚਰ ਲਵਰ ਬੰਦੇ ਆ ਤੇ ਰਹਿੰਦੇ ਆ ਦੂਰ ਖੇਤਾਂ 'ਚ, ਸ਼ਹਿਰ ਤੋਂ ਦੂਰ ਆ। ਦੇਖ ਲਓ, ਇਹ ਕੰਟਰੀ ਸਾਈਡ ਆ ਸਾਰਾ ਸਵਿਟਜ਼ਰਲੈਂਡ ਦਾ ਤੇ ਪਿੰਡਾਂ ਵਾਲਾ ਏਰੀਆ। ਇਹ ਕਹਿੰਦੇ, ਇੱਕ ਤਾਂ ਕਹਿੰਦੇ ਮੈਨੂੰ ਗੁਰਦੁਆਰਾ ਸਾਹਿਬ ਨੇੜੇ ਪੈਂਦਾ, ਇੱਥੋਂ ਮੈਂ ਡੇਲੀ ਜਾਣਾ ਹੁੰਦਾ, ਸਹੀ ਹੈ ਨਾ ਜੀ?
ਹਾਂਜੀ
ਤੇ ਦੂਜਾ ਕਹਿੰਦੇ ਮੈਨੂੰ ਭੀੜ ਭੜੱਕਾ ਪੀਂ ਪਾਂ ਪਸੰਦ ਨਹੀਂ, ਕਹਿੰਦੇ ਮੈਨੂੰ ਪਿੰਡਾਂ ਵਾਲਾ ਇਲਾਕਾ ਜ਼ਿਆਦਾ ਪਸੰਦ ਆ।
ਹਾਂਜੀ।
ਸਾਰੀਆਂ ਖੇਤੀ ਵਾਲਾ ਏਰੀਆ ਪੂਰਾ, ਸਬਜ਼ੀ ਭਾਜੀ ਲਾਈ ਹੋਈ ਹੈ। ਇੱਥੋਂ ਦੇ ਜਿਹੜੇ ਲੋਕਲ ਲੋਕ ਆ ਨਾ ਸਵਿਟਜ਼ਰਲੈਂਡ ਦੇ, ਉਹ ਖੇਤੀ ਕਰਦੇ ਆ।
ਬਾਈ ਜੀ ਦੇ ਘਰ ਦੇ ਕੋਲ ਹੀ ਨਾ ਸਾਰੇ ਇਹ ਮਤਲਬ ਪਿੰਡ ਹੀ ਪਿੰਡ ਨੇ, ਵੈਸੇ ਇਹਨਾਂ ਦਾ ਵੀ ਪਿੰਡ ਹੀ ਆ। ਤੇ ਇੱਕ ਹੁਣ ਅਸੀਂ ਸੋਚ ਰਹੇ ਹਾਂ ਮਤਲਬ ਤੁਹਾਨੂੰ ਦਿਖਾਉਣ ਦੇ ਲਈ ਹੈ ਨਾ, ਇੱਕ ਵੀਡੀਓ ਰਾਹੀਂ ਤੁਹਾਨੂੰ ਦਿਖਾਵਾਂਗੇ ਕਿਹੜੇ ਸਵਿਟਜ਼ਰਲੈਂਡ ਦੇ ਲੋਕ ਆ, ਇਹਨਾਂ ਦੀ ਖੇਤੀ ਪੱਤੀ ਕਿਵੇਂ ਦੀ ਹੈ। ਤੇ ਵੈਸੇ ਇਹਨਾਂ ਦਾ ਜ਼ਿਆਦਾ ਕੰਮ ਹੈ ਜਿਹੜਾ ਫਾਰਮਿੰਗ ਦਾ, ਗਾਵਾਂ ਬਹੁਤ ਰੱਖਦੇ ਆ ਬਾਈ ਜੀ, ਹੈ ਨਾ?
ਹਾਂਜੀ, ਚੀਜ਼, ਘੜੀਆਂ ਚ।
ਦੁੱਧ ਬਹੁਤ ਮਤਲਬ ਉਹ ਆਪਾਂ ਦੇਖੀ ਹੈ ਮੂਵੀਜ਼ ਵਗੈਰਾ ਜਾਂ ਪਨੀਰ ਬਹੁਤ ਮਸ਼ਹੂਰ ਹੈ ਨਾ ਇੱਥੇ ਦਾ,
ਚੀਜ਼ ਵੀ ਕਿੰਨਾ ਮਸ਼ਹੂਰ ਹੈ ਸਵਿਸ ਦਾ।
ਹਾਂਜੀ,
ਇੱਕ ਚਾਕਲੇਟ,
ਪਨੀਰ ਮਸ਼ਹੂਰ ਹੈ, ਚਾਕਲੇਟ ਮਸ਼ਹੂਰ ਹੈ ਤੇ ਘੜੀਆਂ ਤਾਂ ਹੈ ਹੀ ਮਸ਼ਹੂਰ ਹੈ, ਤੇ ਰਾਡੋ ਰੋਲੈਕਸ ਉਹ ਤਾਂ ਚਲੋ ਸਾਰਿਆਂ ਨੇ ਦੇਖੀ ਹੈ।
ਚਾਕਲੇਟ, ਘੜੀਆਂ। ਹਾਂਜੀ।
ਇੱਕ ਟੀ ਪੋਟ।
ਤੇ ਇੱਕ ਹੁਣ ਖੇਤੀ ਪੱਤੀ ਵਾਲਾ ਵਲੌਗ ਨਾ ਆਲਾ ਦੁਆਲਾ ਉਹ 'ਚ ਦਿਖਾਵਾਂਗੇ, ਕਿਉਂਕਿ ਇੰਨਾ ਕੁ ਜ਼ਿਆਦਾ ਸੋਹਣਾ ਅਸੀਂ ਤਾਂ ਹੁਣ ਦੇਖ ਰਹੇ ਹਾਂ ਜਦੋਂ ਦੇ ਇੱਥੋਂ ਲੰਘਦੇ ਹਾਂ ਨਾ, ਸਾਨੂੰ ਪਤਾ ਲੱਗਦਾ। ਇਹਨਾਂ ਰਸਤੇ 'ਚ ਅਸੀਂ ਜਾਂਦੇ ਜਾਂਦੇ ਰੁਕੇ ਹਾਂ। ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣ ਲੱਗਿਆ ਕਿ ਜਿਹੜੇ ਇੱਥੋਂ ਦੇ ਲੋਕ ਆ ਸਵਿਟਜ਼ਰਲੈਂਡ ਦੇ, ਸਵਿਟਜ਼ਰਲੈਂਡ ਨਹੀਂ ਅਸਲ 'ਚ ਪੂਰੇ ਯੂਰਪੀਅਨ ਪੀਪਲ, ਮਤਲਬ ਕਿੰਨੇ ਨੇਚਰ ਲਵਰ ਆ ਇਹ, ਕੁਦਰਤ ਨੂੰ ਇੰਨਾ ਕੁ ਜ਼ਿਆਦਾ ਪਿਆਰ ਕਰਦੇ ਆ ਤੇ ਬੰਦਾ ਇੱਥੇ ਆ ਕੇ ਦੇਖ ਕੇ ਨਾ ਹੈਰਾਨ ਰਹਿ ਜਾਂਦਾ। ਉਹ ਦੇਖੋ ਲੰਗਨਥਾਲ ਅਜੇ 3 ਕਿਲੋਮੀਟਰ ਪਿਆ, ਉਹ ਉੱਥੇ ਲਿਖਿਆ ਹੋਇਆ ਨਾ ਲੰਗਨਥਾਲ। ਤੇ ਇੱਥੇ ਆਹ ਸਪੀਡ ਦਿੱਤੀ ਹੋਈ ਹੈ ਇਹਨਾਂ ਨੇ, ਇੱਥੋਂ ਦੀ ਡੱਡੂ ਕ੍ਰਾਸ ਕਰਦੇ ਹੋਣਗੇ, ਮਤਲਬ ਥੱਲੋਂ ਦੀ ਇਹਨਾਂ ਨੇ ਅਵੇਅਰ ਕੀਤਾ ਹੋਇਆ ਵੀ ਥੋੜ੍ਹਾ ਧਿਆਨ ਨਾਲ ਜਾਓ ਕਿਉਂਕਿ ਅੱਗੇ ਆ ਸਾਰਾ ਡੱਡੂਆਂ ਦਾ ਰਸਤਾ। ਤੇ ਹੁਣ ਤੁਹਾਨੂੰ ਅੱਗੇ ਜਾ ਕੇ ਦਿਖਾਊ ਇਹਨਾਂ ਨੇ ਡੱਡੂਆਂ ਲਈ ਸਪੈਸ਼ਲ, ਮਤਲਬ ਇੱਕ ਸਪੈਸ਼ਲ ਚੀਜ਼ ਕੀ ਬਣਾਈ ਹੋਈ ਹੈ। ਇਹ ਦੇਖੋ, ਇਹ ਨਾ ਇਹਨਾਂ ਨੇ ਆਹ ਜੰਗਲ ਚੋਂ ਮਤਲਬ ਜਿਵੇਂ ਡੱਡੂ ਨਿਕਲਣਗੇ, ਇਹਨਾਂ ਨੇ ਆਹ ਲਾਈ ਹੋਈ ਹੈ, ਇੱਕ ਤਰਪਾਲ ਟਾਈਪ ਕਹਿ ਸਕਦੇ ਹੋ। ਬਾਈ ਜੀ ਦੱਸਦੇ ਆ, ਕਹਿੰਦੇ ਹਰ ਸਾਲ ਇਹ ਐਸੇ ਤਰ੍ਹਾਂ ਇਹਨੂੰ ਲਾ ਦਿੰਦੇ ਆ ਤੇ ਐਸੇ ਤਰ੍ਹਾਂ ਇਹਨੂੰ ਮਤਲਬ ਹਰ ਸਾਲ ਇਹਨੂੰ ਚੱਕ ਕੇ ਲੈ ਕੇ ਜਾਂਦੇ ਆ ਮੁੜ ਕੇ। ਇਹ ਤਾਂ ਹੈ ਕਿਉਂਕਿ ਵੀ ਜਦੋਂ ਡੱਡੂ ਇੱਧਰੋਂ ਜੰਗਲ ਚੋਂ ਆਉਂਦੇ ਆ ਨਾ, ਜੰਗਲ ਚੋਂ ਡੱਡੂ ਆ ਕੇ ਇੱਥੋਂ ਦੀ ਸੜਕ 'ਤੇ ਨਾ ਆਉਣ, ਜੇ ਸੜਕ 'ਤੇ ਆ ਜਾਣਗੇ ਫਿਰ ਮਰ ਜਾਣਗੇ ਉਹ, ਤਾਂ ਕਰਕੇ ਉਹਨਾਂ ਨੂੰ ਅਵੇਅਰ ਕੀਤਾ ਹੋਇਆ ਹੈਗਾ। ਇੱਧਰਲੇ ਪਾਸੇ ਆ ਦੇਖੋ, ਐ ਨਾ ਥੱਲੋਂ ਦੀਆਂ ਖਾਈਆਂ ਬਣਾ ਰੱਖੀਆਂ ਤੇ ਉਹ ਫਿਰ ਕੀ ਕਰਦੇ ਆ, ਸੜਕ 'ਤੇ ਨਹੀਂ ਜਾਂਦੇ ਡੱਡੂ, ਇੱਧਰ ਦੀ ਥੱਲੋਂ ਦੀ ਸੜਕ ਦੇ ਥੱਲੋਂ ਦੀ ਉਹਨਾਂ ਨੂੰ ਡੱਡੂਆਂ ਨੂੰ ਸਪੈਸ਼ਲ ਰਾਹ ਦਿੱਤਾ ਹੋਇਆ ਹੈਗਾ। ਇਹਨਾਂ ਨੂੰ ਨਾ ਇੰਨਾ ਵੀ ਪਤਾ ਹੈ ਵੀ ਹਰ ਸਾਲ ਇੱਥੋਂ ਡੱਡੂ ਜੰਗਲ ਚੋਂ ਨਿਕਲ ਕੇ ਪਰਾਂ ਵਾਲੇ ਪਾਸੇ ਜਿਹੜੀ ਲੇਕ ਹੈ ਉਹ 'ਤੇ ਕ੍ਰਾਸ ਕਰਨਾ ਹੁੰਦਾ, ਤੇ ਉਹਨਾਂ ਦੀ ਕ੍ਰਾਸਿੰਗ ਲਈ ਸਪੈਸ਼ਲ ਰੋਡ ਦੇ ਥੱਲੋਂ ਦੀ ਪਾਈਪਾਂ ਪਾਈਆਂ ਹੋਈਆਂ। ਤੇ ਤੁਸੀਂ ਦੇਖੋ ਵੀ ਕਿਸ ਹੱਦ ਤੱਕ ਇੱਥੇ ਆਪਣੇ ਬੰਦਿਆਂ ਦਾ ਧਿਆਨ ਨਹੀਂ ਰੱਖਿਆ ਜਾਂਦਾ, ਬੰਦਿਆਂ ਨੂੰ ਸੜਕ 'ਤੇ ਕੁਚਲ ਦਿੰਦੇ ਆ, ਉੱਤੋਂ ਦੀ ਲੰਘ ਜਾਂਦੇ ਆ ਜਾਨਵਰਾਂ ਨੂੰ। ਇੱਥੇ ਇੱਕ ਛੋਟੇ ਤੋਂ ਛੋਟੇ ਜਾਨਵਰ ਦਾ ਕਿੰਨਾ ਧਿਆਨ ਰੱਖਿਆ ਜਾਂਦਾ ਹੈਗਾ।
ਹਾਂਜੀ ਭਾਜੀ, ਆਹ ਦੇਖੋ ਇੱਥੇ ਜਗ੍ਹਾ ਬਣਾਈ ਹੋਈ ਆ।
ਹਾਂਜੀ
ਇਹ ਆਹ ਦੇਖੋ, ਜਿੱਦਾਂ ਹੁਣ ਇੱਧਰੋਂ ਡੱਡੂ ਆਉਣੇ ਜਿਹੜੇ ਸਾਰੇ, ਵੀ ਇਹਨੂੰ ਟੱਪ ਕੇ ਨਾ ਇੱਧਰ ਜਾ ਸਕਣ, ਸਾਰੇ ਇੱਥੋਂ ਦੀ ਜਾ ਕੇ ਇਹਦੇ ਵਿੱਚ ਦੀ ਆਦੇ ਥੱਲਿਓਂ ਦੀ ਜਾ ਕੇ ਉਹ ਜਿੱਥੇ ਮਿੱਟੀ ਕੱਢੀ ਆ ਮੂਹਰੇ।
ਹਾਂਜੀ ਹਾਂ ਹਾਂਜੀ। ਉਹ ਮੈਂ ਉਹ ਦੱਸਤਾ ਸੀਗਾ ਵੀ ਸਿੱਧਾ ਲੇਕ ਹੈ ਨਾ ਅੱਗੇ
ਹਾਂਜੀ ਹਾਂਜੀ, ਇਹ ਲੇਕ ਜੀ ਵਾਂਗੂ ਆ। ਹਾਂਜੀ, ਪਾਣੀ ਜਿਹਾ ਜਿੱਦਾਂ ਛੱਪੜ ਜਿਹਾ ਕਹਿ ਲਓ, ਤੇ ਉਹਦੇ ਵਿੱਚ ਜਾਂਦੇ ਆ।
ਛੱਪੜ, ਠੀਕ ਹੈ। ਹਾਂ, ਹਾਂਜੀ।
ਇਹ ਭਾਜੀ ਸਾਰਾ ਸਾਲ ਨਹੀਂ ਰੱਖਦੇ।
ਹਾਂ,
ਇਹ ਜਿੱਦਾਂ ਥੋੜ੍ਹੇ ਕੁਛ ਟਾਈਮ ਹੁੰਦਾ, ਡੇਢ ਕੁ ਮਹੀਨਾ, 2 ਕੁ ਮਹੀਨੇ ਦੇ ਏੜ ਗੇੜ, ਜਿੱਦਾਂ ਬਰਸਾਤਾਂ ਜਿਹੀਆਂ ਸ਼ੁਰੂ ਹੋ ਜਾਵੇ ਜਾਂ ਤਾਂ ਫਿਰ ਇੱਦਾਂ ਇਹ ਰੱਖਦੇ ਆ, ਅਤੇ ਉਸ ਤੋਂ ਬਾਅਦ 'ਚ ਇਹਨਾਂ ਨੇ ਚੱਕ।
ਹਾਂ। ਹਰ ਸਾਲ ਖਰਚਾ ਕੌਣ ਕਰਦਾ ਇਹਦਾ?
ਇਹ ਸਾਰਾ ਗੌਰਮੈਂਟ।
ਗੌਰਮੈਂਟ।
ਹਾਂਜੀ
ਉਹ ਬਾਈ ਆਪਣੇ ਨਾ ਇੱਥੇ ਜਨਮ ਜਨਮ ਲਿਆ ਹੋਣਾ ਚਾਹੀਦਾ ਸੀਗਾ। ਮੈਂ ਤਾਂ ਕਹਿੰਦਾ ਚਿੱਟੇ ਚੌਲ ਪੁੰਨ ਕੀਤੇ ਆ ਜਿਹੜੇ ਜਾਨਵਰ ਵੀ ਇੱਥੇ, ਬੰਦੇ ਤਾਂ ਹੈ ਜਿਹੜੇ ਜਾਨਵਰ ਵੀ ਇੱਥੇ ਜਨਮ ਲੈਂਦੇ ਆ। ਸਹੀ ਹੈ ਨਾ ਜੀ?
ਹਾਂਜੀ, ਨਾਲੇ ਇੱਥੇ ਸਪੀਡ ਵੀ ਘੱਟ ਜਾਂਦੀ ਆ ਉੱਦਾਂ 80।
ਹਾਂ, ਉਹ ਮੈਂ ਦਿਖਾਇਆ ਸੀ, ਸਪੀਡ ਘੱਟ ਹੈ ਜੀ।
ਹਾਂਜੀ
ਇਹ ਨਾ ਜਿਹੜਾ ਸ਼ਹਿਰ ਹੈਗਾ ਲੰਗਨਥਾਲ ਟਾਊਨ ਹੀ ਹੈ, ਨਾ ਜੀ? ਟਾਊਨ ਹੈ ਬਾਈ ਜੀ, ਸ਼ਹਿਰ ਵਾਂਗੂ ਆ?
ਹਾਂਜੀ, ਇਹ ਸ਼ਹਿਰ ਵਾਂਗੂ ਆ। ਹਾਂਜੀ,
ਅੱਛਾ, ਇਹਨੂੰ ਜਿਹੜਾ ਵੱਡਾ ਸ਼ਹਿਰ ਪੈਂਦਾ ਉਹਦਾ ਕਿਹੜਾ ਪੈਂਦਾ? ਬੈਰਨ?
ਬੈਰਨ। ਹਾਂਜੀ ਹਾਂਜੀ ਹਾਂਜੀ
ਅੱਛਾ, ਬੈਰਨ ਨੇੜੇ ਆ ਸਭ ਤੋਂ। ਵੈਸੇ ਤਾਂ ਜ਼ੁਰਿਕ ਵੀ ਮਤਲਬ ਸਾਰੇ 45 50 50 ਕਿਲੋਮੀਟਰ ਹੈ।
ਹਾਂਜੀ, ਸਾਰੇ ਤਕਰੀਬਨ ਆਪਾਂ ਇਹ ਏਰੀਆ ਗੱਭੇ ਪੈ ਜਾਂਦਾ ਇੱਥੋਂ।
ਠੀਕ ਠੀਕ ਹੈ ਜੀ।
ਜਰਮਨ ਵੀ ਤਕਰੀਬਨ 45 ਕੁ ਮਿੰਟ ਲੱਗਦੇ ਆ।
ਜਰਮਨ ਬਸ 45 ਮਿੰਟ ਹੀ ਲੱਗਣਗੇ ਇੱਥੋਂ।
ਹਾਂਜੀ, ਫਰਾਂਸ ਵੀ ਇੰਨਾ ਕੀ ਲੱਗਦਾ ਇੱਥੋਂ।
45 ਮਿੰਟ, ਠੀਕ ਹੈ ਜੀ।
ਹਾਂਜੀ, ਅਤੇ ਬਾਕੀ ਬੈਰਨ ਅਤੇ ਉਹ ਵੀ ਇੰਨੇ ਕੁ ਦੇ ਏੜ ਗੇੜ ਆ, ਅਤੇ ਜ਼ੂਰਿਕ ਨੂੰ ਘੰਟਾ ਕੁ ਲੱਗ ਜਾਂਦਾ ਇੱਥੋਂ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ
ਤੇ ਇਹ ਨਾ ਅਸੀਂ ਆਏ ਸੀ ਬਾਈ ਜੀ ਕੋਲੇ ਇਹਨਾਂ ਦੇ ਘਰ ਤਾਂ ਹੀ, ਕਿਉਂਕਿ ਸਾਡਾ ਮਨ ਸੀਗਾ ਵੀ ਪਿੰਡਾਂ ਵਾਲਾ ਏਰੀਆ ਦੇਖੀਏ ਯਾਰ, ਪਿੰਡਾਂ ਵਾਲਾ ਇਲਾਕਾ ਸਾਰਾ ਦੇਖੀਏ। ਤੇ ਹੁਣ ਅੱਗੇ ਚੱਲਦੇ ਹਾਂ, ਗੁਰਦੁਆਰਾ ਸਾਹਿਬ ਰੋਕਦੇ ਹਾਂ। ਵੈਸੇ ਤਾਂ ਨਾ ਯਾਰ ਜਿਹੜਾ ਸਵਿਟਜ਼ਰਲੈਂਡ ਦੇਸ਼ ਹੈ, ਹੈ ਹੀ ਬਹੁਤ ਨਿੱਕਾ ਜਿਹਾ। ਮੇਰੇ ਖਿਆਲ 'ਚ ਸਾਰੀ ਇਹ 500 ਕਿਲੋਮੀਟਰ ਲੰਬਾਈ ਚੌੜਾਈ 'ਚ ਹੋਣਾ, ਇੰਨਾ ਕੀ ਹੋਣਾ ਨਾ ਬਾਈ ਜੀ?
ਹਾਂਜੀ ਭਾਜੀ, ਇਹ ਹਾਂਜੀ, ਉੱਪਰੋਂ ਲੱਗ ਕੇ ਜਿੱਦਾਂ ਜੇ ਇਟਲੀ ਦਾ ਬਾਰਡਰ ਤੋਂ ਜਰਮਨ ਤੋਂ ਲਾਈਦਾ ਤਾਂ।
400 500 ਐਦੋਂ ਖਤਮ ਹੋ ਜਾਂਦਾ ਬਸ। ਹਾਂਜੀ, ਇਟਲੀ ਤੋਂ ਮਤਲਬ ਉੱਪਰਲੇ ਪਾਸੇ। ਅੱਛਾ, ਪਹਿਲਾਂ ਮੈਂ ਨਾ ਤੁਹਾਨੂੰ ਇਹਦੇ ਗੁਆਂਢੀ ਕੰਟਰੀਜ਼ ਦੱਸਦਾ। ਇੱਕ ਪਾਸੇ ਇਹਦੇ ਜਰਮਨ ਪੈਂਦਾ, ਇੱਕ ਪਾਸੇ ਇਟਲੀ ਪੈਂਦਾ, ਇੱਕ ਪਾਸੇ ਆਸਟਰੀਆ ਪੈਂਦਾ, ਇੱਕ ਪਾਸੇ ਫਰਾਂਸ ਪੈਂਦਾ। ਚਾਰ ਦੇਸ਼ਾਂ ਦੇ ਵਿਚਾਲੇ ਛੋਟਾ ਜਿਹਾ ਦੇਸ਼ ਹੈ। ਹਾਂਜੀ, ਹੁਣ ਦੱਸੋ, 400 ਮਤਲਬ 450 ਕਿਲੋਮੀਟਰ।
ਹਾਂਜੀ,
ਜਿਵੇਂ ਆਪਾਂ ਫਰਾਂਸ ਤੋਂ, ਸੌਰੀ, ਹਾਂ, ਜੇ ਫਰਾਂਸ ਤੋਂ ਆਸਟਰੀਆ ਜਾਈਏ ਤੇ ਕਿੰਨਾ, ਬਸ ਇੰਨੀ ਹੋਣਾ, 400 500 ਹੋਣਾ।
ਇਹ ਇਹ ਹਾਂਜੀ, ਜੇ ਆਪਾਂ ਜਿੱਦਾਂ ਇਟਲੀ ਤੋਂ ਜਾਈਦਾ ਨਾ, ਅਤੇ ਇਟਲੀ ਤੋਂ ਬਾਰਡਰ ਤੋਂ ਅਤੇ ਆਪਾਂ ਨੂੰ ਤਕਰੀਬਨ ਪੈ ਜਾਂਦਾ ਆ ਉਹ ਜਰਮਨ ਤੱਕ 300 ਦੇ ਏੜ ਗੇੜ ਪੈ ਜਾਂਦਾ।
ਹਾਂਜੀ, ਹੂੰ, ਅੱਛਾ, 300 ਦੇ ਨੇੜੇ ਤੇੜੇ ਪੈ ਜਾਂਦਾ।
300, 300, 350 ਦੇ ਏੜ ਗੇੜ। ਹਾਂਜੀ
ਇਹ ਨਾ ਇੱਕ ਇਹੋ ਜਿਹਾ ਹੋਰ ਦੇਸ਼ ਹੈ, ਯੂਰਪੀਅਨ ਯੂਨੀਅਨ 'ਚ ਨਹੀਂ ਆਉਂਦਾ। ਉਹ ਯੂਰਪ 'ਚ ਤਾਂ ਆਉਂਦਾ ਪਰ ਯੂਰਪੀਅਨ ਯੂਨੀਅਨ 'ਚ ਨਹੀਂ ਹੈਗਾ ਇਹਨਾਂ ਕੋਲ, ਹੈ ਨਾ?
ਹਾਂਜੀ, ਇੱਥੇ ਕਰੰਸੀ।
ਵੀਜ਼ਾ ਇਹਦੇ ਲਈ ਸ਼ੈਨਗਨ ਚੱਲ ਜਾਂਦਾ ਹੈਗਾ ਮਤਲਬ, ਪਰ ਇਹਨਾਂ ਦਾ ਤਾਂ ਹੀ ਕਰਕੇ ਇੱਥੇ ਜਿਹੜੀ ਕਰੰਸੀ ਆ ਉਹ ਅਲੱਗ ਚੱਲਦੀ ਹੈ। ਇੱਥੇ ਸਵਿਸ ਫਰੈਂਕ ਚੱਲਦੇ ਆ, ਜਦ ਕਿ ਬਾਕੀ ਸਾਰੇ ਜਿਹੜਾ ਯੂਰਪ ਹੈ ਉਹਦੇ 'ਚ ਯੂਰੋ ਚੱਲਦਾ ਹੈਗਾ। ਤੇ ਇਹ ਅਸੀਂ ਪਹੁੰਚ ਗਏ ਹਾਂ ਜੀ ਲੰਗਨਥਾਲ। ਉਹ ਸਾਹਮਣੇ ਲੰਗਨਥਾਲ ਦਾ ਗੁਰਦੁਆਰਾ ਸਾਹਿਬ ਦਿਖ ਰਿਹਾ ਹੈਗਾ। ਇਹ ਆਪਣੇ ਕੁਝ ਪੰਜਾਬੀ ਪੰਜਾਬੀ ਫੈਮਿਲੀਜ਼ ਹੈ ਜੀ ਇਹ ਵੀ?
ਹਾਂਜੀ।
ਪੰਜਾਬੀ ਫੈਮਿਲੀਜ਼ ਖੜੀਆਂ। ਵੈਸੇ ਨਾ ਇਹ ਗੱਲ ਦਾ ਪਤਾ ਸਾਨੂੰ ਵੀ ਇੱਥੇ ਆ ਕੇ ਲੱਗਿਆ ਕਿ ਇੱਥੇ ਇੰਨੀਆਂ ਸਾਰੀਆਂ ਪੰਜਾਬੀ ਫੈਮਿਲੀਜ਼ ਰਹਿੰਦੀਆਂ ਸਵਿਟਜ਼ਰਲੈਂਡ ਦੇ ਵਿੱਚ, ਤੇ ਸਾਨੂੰ ਨਹੀਂ ਪਤਾ ਸੀ ਰੀਅਲੀ। ਸਾਨੂੰ ਐ ਸੀਗਾ ਵੀ ਥੋੜ੍ਹੇ ਜਿਹੇ ਗਿਣਵੇਂ ਚੁਣਵੇਂ ਜਿਹੇ ਕੋਈ 5-10 ਪਰਿਵਾਰ ਹੋਣਗੇ, ਕਿਉਂਕਿ ਵੀ ਨਹੀਂ ਫਰਾਂਸ, ਜਰਮਨੀ ਉੱਥੇ ਤਾਂ ਸਾਰੇ ਕੰਟਰੀਜ਼ 'ਚ ਵੱਡੇ ਕੰਟਰੀ ਹੈ ਥੋੜ੍ਹੇ ਜਿਹੇ, ਹੈ ਨਾ। ਇਹ ਜਿਵੇਂ ਤੁਹਾਨੂੰ ਦੱਸਿਆ ਜੀਓਗ੍ਰਾਫਿਕਲੀ ਨਿੱਕਾ ਬਹੁਤ ਆ, ਛੋਟਾ ਜਿਹਾ, ਵੀ ਇਹਦੇ 'ਚ ਇੰਨੀਆਂ ਫੈਮਿਲੀਜ਼ ਰਹਿੰਦੀਆਂ ਨਹੀਂ ਹੋਣੀਆਂ, ਪਰ ਕਾਫੀ ਸਾਰੇ ਪੰਜਾਬੀ ਪਰਿਵਾਰ ਇੱਥੇ। ਕਾਲ ਜੀ।
ਸਤਿ ਸ਼੍ਰੀ ਅਕਾਲ।
ਸਪੈਸ਼ਲ ਮਿਲਣ ਲਈ ਆਏ ਹੋ? Thank you so much ਜੀ, thank you.
ਸਤਿ ਸ਼੍ਰੀ ਅਕਾਲ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਕਿਵੇਂ ਹੋ? ਠੀਕ ਠਾਕ ਹੋ? ਸਤਿ ਸ਼੍ਰੀ ਅਕਾਲ ਜੀ। ਹਾਂਜੀ ਜੀ, ਬਹੁਤ ਵਧੀਆ, ਤੁਸੀਂ ਦੱਸੋ?
ਆਹ ਦੇਖ ਲੈ ਸਾਡਾ ਭਤੀਜਾ ਹੈ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਉਮੀਦ ਨਹੀਂ ਲਾਈ ਸੀ ਵੀ ਇੰਨੇ ਪੰਜਾਬੀ ਰਹਿੰਦੇ ਆ ਇੱਥੇ।
ਸਤਿ ਸ੍ਰੀ ਅਕਾਲ ਰਿਪਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹਾ ਭਤੀਜੇ ਨੂੰ ਮੇਰੇ ਨੂੰ, ਮੈਂ ਕਿਹਾ ਲੈ ਕੇ ਆਈ।
ਹਾਂਜੀ
ਹਾਂਜੀ ਹਾਂਜੀ ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ,
ਹਾਂਜੀ, ਹੋਰ ਕਿਵੇਂ, ਠੀਕ ਠਾਕ ਹੋ?
ਹਾਂਜੀ, ਬਹੁਤ ਵਧੀਆ,
ਬਹੁਤ ਵਧੀਆ ਜੀ।
Welcome ਤੁਹਾਡਾ ਬਹੁਤ ਬਹੁਤ।
ਸ਼ੁਕਰੀਆ ਬਹੁਤ ਬਹੁਤ।
Thank you, thank you ਜੀ, thank you ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ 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 ਹਾਂਜੀ।
ਤੇ ਸਤਿ ਸ਼੍ਰੀ ਅਕਾਲ ਜੀ।
ਅਸੀਂ ਨਾਰਾਇਣਗੜ੍ਹ ਅੰਬਾਲੇ ਤੋਂ।
ਤੁਸੀਂ ਕਿੱਥੋਂ ਕਿੱਥੋਂ?
ਨਾਰਾਇਣਗੜ੍ਹ।
ਨਾਰਾਇਣਗੜ੍ਹ ਅੰਬਾਲੇ ਤੋਂ।
ਜੀ, ਸਤਿ ਸ਼੍ਰੀ ਅਕਾਲ। ਅੱਛਾ ਅੱਛਾ ਜੀ।
ਤੁਸੀਂ ਕਪੂਰਥਲੇ ਤੋਂ? ਕਿਹੜਾ ਪਿੰਡ ਹੈ?
ਅੱਛਾ ਅੱਛਾ ਜੀ।
ਹਾਂ, ਇਹ ਵੀਸਨਸਟਾਈਨ ਲੈ ਕੇ ਜਾਇਓ।
ਅੱਛਾ ਠੀਕ, ਅੱਛਾ ਜੀ, ਠੀਕ ਹੈ।
ਜੇ ਸੋਹਣੀ ਉਸ ਸ਼ੇਪ ਤੇ ਦੇਖਣੀ ਸੀ, ਮੈਂ ਕਿਹਾ ਸੀਗਾ, ਮੇਰੇ ਮਾਈਂਡ ਸੀ, ਮੈਂ ਕਿਹਾ ਮੈਂ ਉਹਨਾਂ ਨੂੰ।
ਅੱਛਾ ਜੀ, ਵੈਸੇ ਕਿੱਥੇ ਰਹਿੰਦੇ ਹੋ ਤੁਸੀਂ ਫਰਾਂਸ?
ਫਰਾਂਸ ਜੀ ਅਸੀਂ ਰਹਿੰਦੇ ਸਟਰਾਸਬਰਗ।
ਅੱਛਾ, ਚਲੋ ਹੁਣ ਯੂਰਪ ਵਾਲਿਆਂ ਦੇ ਹੱਥ ਹੀ ਅਸੀਂ।
ਹਾਂਜੀ। ਹਾਂਜੀ, ਉਹ ਸਾਡੇ ਵੱਲ ਜ਼ਰੂਰ ਆਈਓ ਹਾਂਜੀ ਉੱਧਰ ਵੀ।
ਨਾ ਨਾ, ਅਸੀਂ ਇੱਧਰ ਹੀ ਰਹਿੰਦੇ ਬੈਰ, ਹੁਣ ਸਾਡੇ ਕੋਲ ਟਾਈਮ ਘੱਟ ਹੈ ਜੀ। ਅੱਜ ਵੀ ਅਸੀਂ ਆ ਗਏ, ਮੈਂ ਕਿਹਾ ਚਲੋ ਵੀ ਗੁਰਦੁਆਰਾ ਸਾਹਿਬ ਚੱਲ ਕੇ ਆਈਏ ਹਨਾ, ਸਾਰਿਆਂ ਨੂੰ ਮਿਲੀਏ। ਤੇ ਬਾਕੀ ਇਹਨਾਂ ਨੂੰ ਫੜ ਲਿਓ। ਸਾਬੀ ਭਾਜੀ ਇੱਧਰ ਆਓ, ਇਹ ਮਿਲਣ ਨਹੀਂ ਦਿੰਦੇ ਕਿਸੇ ਨੂੰ।
ਇੰਨਾ ਸਾਊ ਮੁੰਡਾ ਸਾ, ਇੰਨਾ ਸਾਊ ਮੁੰਡਾ।
ਨਹੀਂ ਨਹੀਂ, ਮੈਂ ਮਜ਼ਾਕ ਕਰਦਾ ਜੀ। ਹਾਂਜੀ, ਇਹ ਸਾਬੀ ਵੀਰੇ ਸੱਚੀ ਮੈਂ ਵੀ ਨਹੀਂ ਉਮੀਦ ਕੀਤੀ ਸੀ, ਮੈਨੂੰ ਐ ਸੀ ਵੀ ਕਿਤੇ ਸਿਰਫ ਤੁਸੀਂ ਰਹਿੰਦੇ ਹੋ ਇੱਥੇ।
ਨਹੀਂ, ਹੋਰ ਬਹੁਤ ਛੁਪੇ ਰੁਸਤਮ ਰਹਿੰਦੇ ਆ ਇੱਥੇ।
ਅੱਛਾ ਜੀ। ਤੇ ਅੱਛਾ, ਕੁਝ ਫੈਮਿਲੀਜ਼ ਇਹੋ ਜਿਹੀਆਂ ਸੀ, ਜਦੋਂ ਅਸੀਂ ਜ਼ੁਰਿਕ ਸੀਗੇ, ਸਾਨੂੰ ਜ਼ੁਰਿਕ ਮਿਲਣ ਦੇ ਲਈ ਪਹੁੰਚ ਗਏ ਸੀ ਹੋਟਲ 'ਚ। ਕੌਣ ਗਿਆ ਸੀਗਾ ਜੀ? ਤੁਹਾਡੇ 'ਚ ਤਾਂ ਨਹੀਂ ਗਿਆ ਸੀ?
ਅਸੀਂ ਹੋਟਲ ਨਹੀਂ ਗਏ ਸੀ,
ਤੁਸੀਂ ਦੱਸ ਰਹੇ ਸੀ। ਨਹੀਂ,
ਅਸੀਂ ਗਏ ਸੀਗੇ ਪਰ ਫਿਰ ਸਾਨੂੰ ਪਤਾ ਲੱਗਿਆ
ਬਾਜ਼ਾਰ ਚ ਲੱਭਣ।
ਅੱਛਾ, ਬਾਜ਼ਾਰ 'ਚ ਲੱਭਣ ਗਏ ਸੀ।
ਸਾਬੀ ਦਾ ਵੀ ਤੁਸੀਂ ਆ ਗਏ।
ਬਾਜ਼ਾਰ ਚ ਲੱਭਣ ਗਏ ਸੀ, ਬਾਜ਼ਾਰ ਚ ਲੱਭਣ ਗਏ ਸੀ,
ਜ਼ੁਰਿਕ ਛੋਟਾ ਜਿਹਾ ਨਾ, ਵੈਸੇ ਲੱਭ ਵੀ ਜਾਂਦਾ ਹੁੰਦਾ ਬੰਦਾ।
ਲੱਭਣ ਗਏ ਸੀ ਵੀ ਲੱਭ ਜੂਗੇ।
ਹਾਂਜੀ, ਚਲੋ ਐਤਕੀ ਅਸੀਂ ਟਾਈਮ ਘੱਟ ਲੈ ਕੇ ਆਏ ਹਾਂ, ਸਾਡੇ ਕੋਲ ਸਿਰਫ 4-5 ਦਿਨ ਹੈ। ਅਗਲੀ ਵਾਰੀ ਸਾਰਿਆਂ ਦੇ ਘਰੇ,
ਪਰ ਲੱਭ ਲਿਆ ਨਾ।
ਤੁਹਾਡੇ ਸਾਰਿਆਂ ਦੇ ਘਰੇ ਨਾ ਨੈਕਸਟ ਟਾਈਮ ਅਸੀਂ ਡਿਨਰ, ਲੰਚ ਸਾਰਾ ਕੁਝ ਕਰਕੇ।
ਹਾਂਜੀ, ਸਾਰਿਆਂ ਦੇ ਲਾਂਭੇ ਲਾ ਦੇਣੇ ਨੈਕਸਟ ਟਾਈਮ।
ਇੱਕ
ਤੇ ਹੁਣ ਦਰਬਾਰ ਸਾਹਿਬ ਦੇ ਅੰਦਰ ਚੱਲਦੇ ਹਾਂ, ਅੰਦਰਲੇ ਪਾਸਿਓਂ ਤੁਹਾਨੂੰ ਸਾਰਾ ਦਰਸ਼ਨ ਕਰਾਉਂਦੇ ਆ ਗੁਰਦੁਆਰਾ ਸਾਹਿਬ ਦੇ। ਤੇ ਸਾਬੀ ਵੀਰੇ, ਕਿੰਨੇ ਚ ਬਣਿਆ ਸੀ ਇਹ ਗੁਰਦੁਆਰਾ ਸਾਹਿਬ, ਪਤਾ ਤੁਹਾਨੂੰ?
ਇਹ ਮੈਨੂੰ ਹੁਣ ਯਾਦ ਨਹੀਂ, 2000।
ਉਹ ਕਾਫੀ ਪੁਰਾਣਾ ਹੈ, 95 ਤੋਂ ਪਹਿਲਾਂ ਤੋਂ ਹੈ।
ਕਿੰਨਾ ਜੀ? ਹਾਂਜੀ, 95 ਤੋਂ ਪਹਿਲਾਂ ਤੋਂ।
95 ਤੋਂ ਪਹਿਲਾਂ ਦਾ ਨਾ।
ਫਿਰ ਮਤਲਬ ਪੰਜਾਬੀ,
ਮੈਂ 98 ਤੋਂ ਮੈਂ ਇੱਥੇ ਹੋ ਕੇ ਆਇਆ ਨਾ, ਉਸ ਤੋਂ
ਅੱਛਾ,
ਹਾਂਜੀ, ਪਹਿਲਾਂ।
ਪਹਿਲਾਂ ਪੁਰਾਣੇ ਕਾਫੀ ਰਹਿੰਦੇ।
ਪੰਜਾਬੀ ਫਿਰ ਇੰਨੇ ਪੁਰਾਣੇ ਖੁੰਡ ਹੈਗੇ ਆ, ਮਤਲਬ ਕਾਫੀ ਰਹਿੰਦੇ ਆ ਪੁਰਾਣੇ, ਹਨਾ?
ਹਾਂਜੀ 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 ਬਾਈ।
ਤੇ ਤਾਂ ਹੀ ਇੰਨਾ ਪੁਰਾਣਾ ਜੀ।
ਤੇ ਲਓ ਜੀ, ਸੰਗਤ ਉਤਾਰ ਰਹੀ ਹੈ ਜੁੱਤੇ। ਤੇ ਮੈਂ ਤੁਹਾਨੂੰ ਥੋੜ੍ਹਾ ਜਿਹਾ, ਅੱਛਾ ਉਹ ਲੱਗਿਆ ਹੋਇਆ ਹੈ ਨਾ ਸਵਿਟਜ਼ਰਲੈਂਡ, ਠੀਕ ਹੈ ਜੀ, ਮੈਂ ਉਹ ਦਿਖਾਉਣਾ। ਤੇ ਥੋੜ੍ਹਾ ਜਿਹਾ ਤੁਹਾਨੂੰ ਇੱਧਰਲੇ ਬਾਹਰਲੇ ਪਾਸਿਓਂ ਗੁਰਦੁਆਰਾ ਸਾਹਿਬ ਦਿਖਾ ਦਾਂ। ਤੇ ਇਹੋ ਜਿਹਾ ਕੁਛ ਆਲਾ ਦੁਆਲਾ, ਇਹ ਪਾਰਕਿੰਗ ਵਾਲਾ ਏਰੀਆ ਗੁਰਦੁਆਰਾ ਸਾਹਿਬ ਦਾ, ਤੇ ਉਹ ਤੱਕ ਗੁਰਦੁਆਰਾ ਸਾਹਿਬ ਦੀ ਜ਼ਮੀਨ ਹੈਗੀ। ਤੇ ਸਵਿਟਜ਼ਰਲੈਂਡ 'ਚ ਰਹਿੰਦੇ ਪੰਜਾਬੀਆਂ ਦੇ ਕੰਮਕਾਰ ਵਧੀਆ, ਵਧੀਆ ਸੈੱਟ ਨੇ ਇੱਥੇ ਵੀ ਪੰਜਾਬੀ ਆਪਣੇ, ਕਈ ਜਿਵੇਂ ਆਲੇ ਦੁਆਲਿਆਂ ਤੋਂ ਜ਼ਿਆਦਾ ਰਹਿੰਦੇ ਆ। ਆਹ ਦੇਖੋ, ਇੱਥੇ ਤੱਕ ਨਾ ਹੋ ਉੱਥੇ ਤੱਕ ਗੁਰਦੁਆਰਾ ਸਾਹਿਬ ਦੀ ਜ਼ਮੀਨ ਹੈ ਇਹ, ਉਹ ਸਾਹਮਣੇ ਸਾਰੀ ਗੁਰਦੁਆਰਾ ਸਾਹਿਬ ਦੀ ਜ਼ਮੀਨ ਹੈ। ਇਹ ਯਾਰਡ ਵਾਲਾ ਏਰੀਆ, ਕੋਈ ਵੈਸੇ ਸਮਾਨ ਸਮੂਨ ਰੱਖਣਾ ਹੁੰਦਾ ਹੈ ਨਾ। ਜਿਵੇਂ ਨਾ ਆਪਣੇ ਬਾਈ ਜੀ ਰਹਿੰਦੇ ਆ, ਆਪਣੇ ਸਾਬੀ ਬਾਈ ਹੋਣੀ, ਇਹ ਇਟਲੀ ਤੋਂ ਆ। ਕਈ ਨਾ ਇੱਥੇ ਜਿਵੇਂ ਬਾਈ ਜੀ ਹੋਣੀ ਫਰਾਂਸ ਤੋਂ ਸੀ, ਉਹਨਾਂ ਨੇ ਕਿਹਾ ਅਸੀਂ ਇੱਥੇ ਰਹਿੰਦੇ ਆ। ਜਿਹੜੇ ਮਤਲਬ ਸਵਿਟਜ਼ਰਲੈਂਡ 'ਚ ਆਸੇ-ਪਾਸੇ ਕੰਟਰੀ ਤੋਂ, ਜਿਵੇਂ ਤੁਹਾਨੂੰ ਦੱਸਿਆ ਜਰਮਨ ਤੋਂ ਜਾਂ ਫਰਾਂਸ ਤੋਂ, ਜਿਹੜੇ ਆਂਢੀ ਗੁਆਂਢੀ ਕੰਟਰੀ ਆ, ਉਹਨਾਂ ਤੋਂ ਇੱਥੇ ਕਾਫੀ ਸਾਰੇ ਫੈਮਿਲੀਜ਼ ਇੱਥੇ ਰਹਿੰਦੀਆਂ, ਕਿਉਂਕਿ ਯੂਰਪ 'ਚ ਕੰਮਕਾਰ ਕਰਨ ਦੀ ਰੋਕ ਟੋਕ ਹੈ ਨਹੀਂ ਗੀ। ਜਿਵੇਂ ਇਹ 28-30 ਦੇਸ਼ ਹੈ, ਹੈ ਨਾ, 28-30 ਦੇਸ਼ਾਂ 'ਚ ਤੁਹਾਡੇ ਕੋਲ ਕਿਸੇ ਵੀ ਦੇਸ਼ ਦਾ ਜੇ ਪਾਸਪੋਰਟ ਹੈਗਾ, ਤੁਸੀਂ ਕਿਤੇ ਵੀ ਕੰਮ ਕਰ ਸਕਦੇ ਹੋ, ਕਿਤੇ ਵੀ ਰਹਿ ਸਕਦੇ ਹੋ, ਤੇ ਜਿੱਥੇ ਤੁਹਾਨੂੰ ਆਪਣਾ ਵਧੀਆ ਸੈੱਟ ਆਉਂਦਾ ਹੈਗਾ, ਉਹੀ ਕੁਛ ਇੱਥੇ ਜਿਹਦੇ ਕਰਕੇ ਇੱਥੇ ਰਹਿੰਦੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਕਿਵੇਂ ਹੋ?
ਕੀ ਹਾਲ ਚਾਲ ਜੀ?
ਠੀਕ ਠਾਕ ਹੋ?
ਵਧੀਆ ਵਧੀਆ, ਤੁਸੀਂ ਸੁਣਾਓ?
ਕਿੱਥੋਂ ਤੁਸੀਂ?
ਅਸੀਂ ਜਲੰਧਰ ਤੋਂ ਜੀ, ਜੰਡੂ ਸਿੰਘ।
ਅੱਛਾ, ਚਲੋ, ਦੁਆਬਾ ਦੱਬੀ ਬੈਠਾ ਸਾਰਾ ਸਵਿਟਜ਼ਰਲੈਂਡ। ਹਾਂਜੀ, ਚਲੋ thank you so much. ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਇੱਥੇ ਨਾਲ ਹੀ ਜੀ, ਅੱਧਾ ਕਿਲੋਮੀਟਰ ਤੇ।
ਅੱਛਾ, ਇਹਦੇ ਨਾਲ ਹੀ, ਠੀਕ ਹੈ, ਪਿੰਡਾਂ ਵਾਲੇ ਏਰੀਏ 'ਚ ਹੀ ਰਹਿੰਦੇ ਹੋ
ਹਾਂਜੀ।
ਰਿਪਨ ਦੁਆਬਾ ਨਾ ਕਹਿ, ਮਾਛੀਵਾੜਾ ਤੇ ਲੁਧਿਆਣਾ ਵੀ ਹੈ।
ਤੁਸੀਂ। ਤੁਸੀਂ ਕਿੱਥੋਂ? ਚਲੋ ਆਪਣ
ਮੈਂ ਮਤਲਬ ਕਿ ਪੇਕੇ ਲੁਧਿਆਣੇ ਬਿਲੋਂਗ ਕਰਦੇ ਆ ਤੇ ਮਾਛੀਵਾੜੇ ਸਾਰੇ ਆ, ਖਾਸ
ਸ਼ੁਕਰ ਆ ਗਏ ਆਪਣੇ ਵਾਲੇ ਵੀ ਹੈ।
ਅੱਛਾ, ਮਾਛੀਵਾੜੇ ਸਹੁਰੇ ਆ, ਠੀਕ ਹੈ, ਠੀਕ ਹੈ ਜੀ।
ਮਾਛੀਵਾੜੇ, ਮਾਛੀਵਾੜੇ, ਮਾਛੀਵਾੜੇ ਸਾਰੇ ਆ। ਹਾਂ, ਹਾਂਜੀ,
ਚਲੋ ਪੰਜਾਬ ਕਹਿੰਦੇ ਨੇ ਆਪਾਂ।
ਪੰਜਾਬ ਤੋਂ ਹੈਗੇ ਆ ਬਹੁਤ ਆ।
ਅਸੀਂ ਤਾਂ ਮੋਸਟਲੀ ਸਮਝਦੇ ਸੀ ਸਾਬੀ ਵੀਰ ਹੀ ਆ, ਹੋਰ ਤਾਂ ਹੈ ਹੀ ਨਹੀਂ ਇੱਥੇ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਹੋ? ਠੀਕ ਠਾਕ ਹੋ? ਹਾਂਜੀ।
ਹਾਂਜੀ ਹਾਂਜੀ, ਬਾਹਲੇ ਆ ਇੱਥੇ ਤਾਂ।
ਅੱਛਾ, ਤੁਹਾਡੇ ਚਾਚਾ ਜੀ ਹੈ? ਅੱਛਾ, ਮੂੰਹ ਬੋਲੇ ਚਾਚਾ ਜੀ। ਬਾਹਰ ਤਾਂ ਰਿਸ਼ਤੇਦਾਰੀਆਂ ਮੂੰਹ ਬੋਲੀ ਹੀ ਹੁੰਦੀਆਂ ਸਾਰੀਆਂ।
ਇਹ ਮੂੰਹ ਵਾਲੇ ਚਾਚਾ ਜੀ, ਮੈਂ ਮੂੰਹ ਬੋਲੀ ਭੂਆ ਜੀ ਇਹਨਾਂ ਦੀ।
ਠੀਕ ਹੈ ਜੀ।
ਹਾਂ, ਮੈਂ ਮੂੰਹ ਬੋਲੀ ਭੂਆ ਜੀ।
ਕੱਲ ਤਾਈਓ ਸਾਨੂੰ ਭੂਆ ਜੀ ਦੇ ਮੈਸੇਜ ਆ ਰਹੇ ਸੀਗੇ। ਅੱਛਾ, ਚਾਚੀ ਵੀ ਕਰ ਰਹੀ ਸੀ। ਅੱਛਾ ਅੱਛਾ ਜੀ।
ਭੂਆ ਜੀ ਦੇ ਸੀ।
ਨਹੀਂ, ਫਿਰ ਭੂਆ ਜੀ ਦਾ ਡਰ ਹੁੰਦਾ ਨਾ ਥੋੜਾ ਜਿਹਾ ਉਹ ਕਰ।
ਡਰਾਉਣ ਵਾਲੀ ਤਾਂ ਭੂਆ ਹੈ ਨਹੀਂ।
ਖੈਰ ਇੱਕ ਗੱਲ ਤਾਂ ਹੈ ਬਈ, ਜਿੰਨੇ ਵੀ ਬਾਹਰ ਪੰਜਾਬੀ ਵਸਦੇ ਆ, ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ। ਤੇ ਤੁਸੀਂ ਇੰਨਾ ਪਿਆਰ ਕਰਦੇ ਹੋ ਤੇ ਇੰਨਾ ਬਾਹਰ ਬੈਠੇ ਦੇਖਦੇ ਹੋ, ਸਤਿਕਾਰ ਦਿੰਦੇ ਹੋ, ਹਨਾ, ਜਦੋਂ ਵੀ ਆਉਂਦੇ ਆ। ਹੁਣ ਸਾਡੇ ਕੋਲੇ ਦੇਖ ਲਓ ਟਾਈਮ ਘੱਟ ਸੀ, ਅਸੀਂ ਇਹ ਉਮੀਦ ਕਰਕੇ ਆਏ ਸੀਗੇ ਵੀ ਕਿਸੇ ਨੂੰ ਨਹੀਂ ਮਿਲਿਆ ਜਾਣਾ, ਕਿਉਂਕਿ ਦਿਨ ਹੀ ਥੋੜ੍ਹੇ ਆ, 5 ਦਿਨਾਂ 'ਚ ਅਸੀਂ ਖੁਦ ਘੁੰਮਣਾ ਫਿਰਨਾ ਸੀ ਜਾਂ ਫਿਰ ਉਹ ਕਰਨਾ ਸੀ, ਹਨਾ, ਤੇ ਜਾਂ ਸਾਰਿਆਂ ਨੂੰ ਮਿਲਣੀ ਹੋਣਾ ਸੀ। ਤੇ ਸਾਰੇ ਜਾਣੇ ਸਪੈਸ਼ਲ ਚੱਲ ਕੇ ਇੱਥੇ ਆਏ ਵੀ ਵੀ ਤੁਹਾਨੂੰ ਮਿਲੀਏ ਹੀ ਮਿਲੀਏ, ਹੈ ਨਾ। ਤੇ thank you so ਮੱਚ ਇੱਕ ਵਾਰ ਫਿਰ ਤੋਂ ਤੁਹਾਡਾ ਸਭ ਦਾ। ਜਾਂ ਜਿੰਨੇ ਬਾਕੀ ਕੰਟਰੀਜ਼ 'ਚ ਦੇਖਦੇ ਹੋ, ਹਜੇ ਬਾਕੀ ਦੇਸ਼ਾਂ 'ਚ ਹਜੇ ਅਸੀਂ ਆਉਣਾ ਹੈਗਾ, ਤੇ ਜਿੰਨੇ ਯੂਰਪ ਦੇ ਕੰਟਰੀਜ਼ 'ਚ ਹੈ, ਤੇ ਕੋਸ਼ਿਸ਼ ਕਰੀਦੀ ਆ ਵੀ ਜਿੰਨਾ ਕੁ ਟਾਈਮ ਹੋਵੇ ਵੀ ਸਾਰਿਆਂ ਨੂੰ ਅਸੀਂ ਮਿਲ ਕੇ ਜਾਈਏ, ਕਿਸੇ ਨੂੰ ਨਾਰਾਜ਼ ਨਾ ਕਰੀਏ, ਹੈ ਨਾ। ਤੇ ਪਰ ਸਮੇਂ ਦੀ ਕਈ ਵਾਰੀ ਮਜਬੂਰੀ ਹੋ ਜਾਂਦੀ ਹੈ, ਜਦੋਂ ਟਾਈਮ ਘੱਟ ਹੋਵੇ ਫਿਰ ਉੱਥੇ ਸਾਡਾ ਵੀ ਨਹੀਂ ਵੱਸ ਚੱਲਦਾ। ਇਹ ਦੂਜੇ ਪਾਸੇ ਇਹ ਨਿਸ਼ਾਨ ਸਾਹਿਬ ਲੱਗਿਆ ਹੋਇਆ ਹੈਗਾ ਤੇ ਨਾਲ ਹੀ ਇਹਦੇ ਫੈਕਟਰੀ ਆ ਕੋਈ, ਸਾਹਮਣੇ ਵਾਲੇ ਪਾਸੇ ਫੈਕਟਰੀ ਲੱਗੀ ਹੋਈ ਹੈਗੀ। ਫਰਸ਼ ਇੰਨਾ ਕੁ ਜ਼ਿਆਦਾ ਠੰਡਾ ਨਾ, ਨੰਗੇ ਪੈਰੀਂ ਚੱਲਿਆ ਨਹੀਂ ਜਾ ਰਿਹਾ। ਤੇ ਆਹ ਆਫਿਸ ਬਣਾਇਆ ਹੋਇਆ, ਮੈਨੂੰ ਲੱਗਦਾ ਮੈਂ ਕੰਟੇਨਰ ਰੱਖਿਆ ਹੋਇਆ ਜਿਹੜਾ 'ਚ ਸਮਾਨ ਆਉਂਦਾ ਹੁੰਦਾ। ਦੇਖ ਲਓ, ਬਾਹਰ ਐ ਕੰਮ ਲੈ ਲੈਂਦੇ ਆ, ਮਾੜੀ ਤੋਂ ਮਾੜੀ ਚੀਜ਼ ਤੋਂ ਆਪਣੇ ਕੰਟੇਨਰਾਂ ਨੂੰ ਜੰਗਾਲ ਲੱਗੀ ਪਈ ਹੁੰਦੀ ਹੈ। ਇਹਦੇ ਕਿੰਨਾ ਵਧੀਆ ਲਾ ਕੇ ਇਹਨੂੰ ਆਫਿਸ ਬਣਾ ਲਿਆ, ਗੁਰਦੁਆਰਾ ਸਾਹਿਬ ਦਾ ਸ਼ਾਇਦ ਇਹ ਆਫਿਸ ਹੋਵੇ। ਤੇ ਇਧਰਲੇ ਪਾਸੇ ਆ ਕੋਈ, ਦੂਜੇ ਪਾਸੇ ਫੈਕਟਰੀ ਹੈਗੀ ਸਾਰੀ। ਤੇ ਇਸ ਤਰ੍ਹਾਂ ਦਾ ਸਾਰਾ ਇਹ ਜੀ ਆਲਾ ਦੁਆਲਾ ਹੈਗਾ। ਇੱਥੇ ਪੰਜਾਬੀ 'ਚ ਵੀ ਜਿਹੜਾ ਇਤਿਹਾਸ ਲੱਗਿਆ ਹੋਇਆ, ਇਹ ਤੁਹਾਨੂੰ ਦਿਖਾਉਣਾ। ਤੇ ਇਹਦੀ ਜਿਹੜਾ ਕੰਪਲੀਟ ਹੋਇਆ 23 ਸਤੰਬਰ 2006, ਗੁਰਦੁਆਰਾ ਸਾਹਿਬ ਸਵਿਟਜ਼ਰਲੈਂਡ। ਤੇ ਇਹ ਸਾਰਾ ਇਹਨਾਂ ਨੇ ਗੁਰਦੁਆਰਾ ਸਾਹਿਬ ਦਾ ਲੱਗਿਆ ਹੋਇਆ। ਤੇ ਲਓ ਜੀ, ਅੰਦਰਲੇ ਪਾਸਿਓਂ ਕਰੀਏ ਦਰਸ਼ਨ।
ਤਨ ਧਨ ਕੁਟੰਬ ਸਬਾਇਆ, ਮਿਥਿਆ ਹਉਮੈ ਮਮਤਾ ਮਾਇਆ। ਮਿਥਿਆ ਤਨ ਧਨ ਕੁਟੰਬ ਸਬਾਇਆ, ਮਿਥਿਆ ਹਉਮੈ ਮਮਤਾ ਮਾਇਆ। ਮਿਥਿਆ ਰਾਜ ਜੋਬਨ ਧਨ ਮਾਲ, ਮਿਥਿਆ ਕਾਮ ਕ੍ਰੋਧ ਵਿਕਰਾਲ, ਮਿਥਿਆ ਰਥ ਹਸਤੀ ਅਸਵ ਬਸਤਰਾ, ਮਿਥਿਆ ਰੰਗ ਅੰਧ ਮੁਖ ਆਵਤ ਤਾ ਕੈ ਦੁਰਗੰਧ। ਬਿਨ ਸਿਮਰਨ ਦਿਨ ਰੈਨ ਬਿਰਥਾ ਬਿਹਾਏ, ਮੇਘ ਬਿਨਾ ਜਿਉ ਖੇਤੀ ਜਾਏ।
ਉੱਪਰਲੇ ਪਾਸੇ ਦਰਬਾਰ ਸਾਹਿਬ ਬਣਾਇਆ ਹੋਇਆ ਹੈ ਤੇ ਹੇਠਲੇ ਪਾਸੇ ਲੰਗਰ ਹਾਲ ਹੈ। ਵੀਕਐਂਡ ਤੇ ਪ੍ਰੋਗਰਾਮ ਹੁੰਦਾ ਹੈ, ਹਰ ਵੀਕਐਂਡ ਤੇ ਸੰਗਤ ਆਉਂਦੀ ਹੈ ਨੇੜੇ ਤੇੜੇ ਵਾਲੀ। ਤੇ ਅੱਜ ਪ੍ਰਸ਼ਾਦਾ ਪਾਣੀ ਤਿਆਰ ਕੀਤਾ ਜਾ ਰਿਹਾ ਸਾਰਾ।
ਪ੍ਰਸਾਦ ਸ਼ਕਤੀ ਅੰਮ੍ਰਿਤ ਖਾਈ ਸੁਪਰ।
ਲੰਗਰ ਹਾਲ ਦੇ ਬਾਹਰਲੇ ਪਾਸੇ ਬੈਕ ਯਾਰਡ ਆ। ਤੇ ਇਹ ਜਿਵੇਂ ਬਾਹਰ ਦੇ ਗੁਰਦੁਆਰਾ ਸਾਹਿਬ ਨਾ ਆਪਣੇ ਬਾਕੀ ਸਾਰਿਆਂ ਨਾਲੋਂ ਫਰਕ ਹੁੰਦਾ ਹੈ। ਤੇ ਜਿਹੜੇ ਯੂਰਪ ਦੇ ਜਾਂ ਹੋਰ ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਹੈ, ਇਹੋ ਜਿਹੇ ਹੁੰਦੇ ਆ। ਇੱਧਰਲੇ ਪਾਸੇ ਉਹੀ ਕਾਰ ਪਾਰਕਿੰਗ ਵਾਲਾ ਸਾਰਾ ਏਰੀਆ ਆ ਗਿਆ। ਹੁਣ ਫਰੰਟ ਗੇਟ ਤੋਂ ਬਾਹਰ ਚੱਲਦੇ ਆ ਤੇ ਪੁੱਛਦੇ ਆ ਸਾਬੀ ਬਾਈ ਨੂੰ ਕਿੰਨੀਆਂ ਕੁ ਫੈਮਿਲੀਜ਼ ਆ। ਇਹ ਸਾਰੀ ਸੰਗਤ ਆ ਗਈ ਜੀ ਸਵਿਟਜ਼ਰਲੈਂਡ ਦੀ, ਤੇ ਇੰਨੇ ਜਾਣੇ ਸਾਰੇ ਸਵਿਟਜ਼ਰਲੈਂਡ ਰਹਿੰਦੇ ਆ। ਤੇ ਸ਼ੁਕਰੀਆ ਤੁਹਾਡਾ ਸਭ ਦਾ, ਪਹਿਲਾਂ ਤਾਂ ਤੁਸੀਂ ਇੰਨੀ ਇੰਨੀ ਦੂਰੋਂ ਚੱਲ ਕੇ ਸਾਨੂੰ ਮਿਲਣ ਦੇ ਲਈ ਆਏ।
ਤੇ ਕੁਛ ਆਸਟਰੀਆ ਤੋਂ ਆਏ ਆ, ਕੁਛ ਜਰਮਨ ਤੋਂ ਆਏ ਆ, ਗੁਆਂਢੀ ਦੇਸ਼ਾਂ ਤੋਂ ਵੀ ਆਏ ਆ। ਤੁਸੀਂ ਕਿੱਥੋਂ ਜੀ ਆਏ ਹੋ ਜੀ?
ਨਹੀਂ, ਹੈ ਤਾਂ ਸਵਿਸ।
ਅੱਛਾ।
ਬਾਰਡਰ ਤੋਂ ਆਏ, ਆਸਟਰੀਆ।
ਤੁਸੀਂ ਬਾਰਡਰ ਤੋਂ ਆਏ ਹੋ। ਹਾਂਜੀ। ਜਰਮਨ ਤੋਂ। ਉਹ ਜਰਮਨ ਤੋਂ ਆਏ ਨੇ, ਦੇਖ ਲਓ। ਵੈਸੇ ਜਰਮਨ ਅਸੀਂ ਆਪ ਹੀ ਆ ਜਾਣਾ ਸੀ ਤੁਹਾਡੇ ਕੋਲੇ। ਬਸ ਅਸੀਂ 2-3 ਮਹੀਨੇ ਵੇਟ ਕਰਨੀ ਪੈਣੀ ਸੀ, 2-3 ਮਹੀਨਿਆਂ ਨੂੰ ਆ ਜਾਣਾ ਸੀ।
ਇਟਲੀ ਵਾਲੇ ਕਿੱਥੇ, ਇਟਲੀ ਵਾਲੇ?
ਇਟਲੀ ਵਾਲੇ, ਇਟਲੀ ਵਾਲੇ ਵੀ ਆਏ ਆ? ਅੱਛਾ, ਇਟਲੀ ਤੋਂ ਵੀ ਆਇਆ ਹੈ।
ਬੱਬੀ ਚਲੇ ਗਿਆ ਬਾਹਰ।
ਅੱਛਾ, ਇਟਲੀ ਤੋਂ ਵੀ ਆਏ ਆ। ਬਾਕੀ ਇਹ ਛੋਟੇ ਛੋਟੇ ਬੱਚੇ, ਇਹ ਕਹਿੰਦੇ ਜੀ ਇਹ ਵੱਡੇ ਫੈਨ ਹੈ। ਇਹ ਵੀ ਫੈਨ ਹੈ।
ਦੱਸੋ ਜੀ ਕਿੱਥੋਂ, ਨਾਂ ਦੱਸੋ ਜੀ ਆਪਣਾ, ਨਾਂ ਦੱਸੋ।
ਹਾਂਜੀ।
ਇਹ ਸਭ ਤੋਂ ਵੱਡਾ ਯੂਟਿਊਬਰ ਹੈ।
ਅੱਛਾ ਜੀ, ਅੱਛਾ।
ਨਾਂ ਦੱਸੋ ਜੀ, ਕੀ ਨਾਂ ਤੁਹਾਡਾ?
ਕੀ ਨਾਮ ਹੈ?
ਸੋਚਣਾ।
ਸੰਗ ਜਾਂਦੇ ਆ, ਸੰਗ ਜਾਂਦੇ ਆ।
ਆ ਗਏ ਜੀ ਇਟਲੀ ਵਾਲੇ।
ਅੱਛਾ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ, ਠੀਕ ਠਾਕ ਹੋ?
ਹਾਂਜੀ।
ਇਟਲੀ ਤੋਂ?
ਹਾਂਜੀ, ਇਟਲੀ।
ਅੱਛਾ, ਕਿੱਥੇ ਰਹਿੰਦੇ ਹੋ ਜੀ?
ਮੈਂ ਰੋਮ।
ਅੱਛਾ, ਰੋਮ ਤੋਂ, ਠੀਕ ਹੈ, ਚਲੋ।
ਤੁਸੀਂ ਸੁਣਾਓ, ਠੀਕ ਠਾਕ ਹੋ?
ਜੀ, ਬਹੁਤ ਵਧੀਆ, ਚੜ੍ਹਦੀ ਕਲਾ ਜੀ। ਹਾਂਜੀ।
ਮੁੰਬਈ ਤੋਂ ਵੀ ਆਏ।
ਅੱਛਾ।
ਇਹ ਇੰਡੀਆ ਤੋਂ ਆਏ, ਇਹਨਾਂ ਦਾ ਸ਼ੋਅ ਇੱਥੇ ਸ਼ੋਅ ਸੀ।
ਅੱਛਾ ਅੱਛਾ ਜੀ, ਠੀਕ ਹੈ ਜੀ।
25 ਫਰਵਰੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਕੋਲਹਾਪੁਰ।
ਅੱਛਾ ਅੱਛਾ ਜੀ, ਚਲੋ ਬਹੁਤ ਵਧੀਆ ਜੀ। ਚਲੋ ਖੁਸ਼ੀ ਹੋਈ ਤੁਹਾਨੂੰ ਸਾਰਿਆਂ ਨੂੰ ਮਿਲ ਕੇ। Thank you so much ਜੀ ਤੁਹਾਡਾ ਸਭ ਦਾ, ਤੇ ਇੰਨਾ ਪਿਆਰ ਸਤਿਕਾਰ ਕਰਦੇ ਹੋ ਤੁਸੀਂ। Thank you so much ਜੀ। ਹੈਂ ਜੀ।
ਇੱਧਰ ਰਹਿ ਗਏ ਜੀ ਪਿੱਛੇ।
ਆ ਜਾਓ ਜੀ, ਆ ਜਾਓ, ਆ ਜਾਓ ਵੀ।
ਨੇਪਾਲ।
ਹਾਂਜੀ।
ਜਰਮਨੀ।
ਅੱਛਾ ਜੀ, ਜਰਮਨੀ ਤੋਂ?
ਨਹੀਂ।
ਅੱਛਾ, ਇਹ
ਜਰਮਨੀ ਤੋਂ, ਨੇਪਾਲ ਤੋਂ, ਅਫਗਾਨਿਸਤਾਨ।
ਅੱਛਾ, ਅਫਗਾਨਿਸਤਾਨ ਤੋਂ। ਬੀਬੀਆਂ ਨੇ ਤਾਂ ਛੇਤੀ ਰੁੱਸ ਵੀ ਜਾਣਾ ਹੁੰਦਾ ਹੈਗਾ।
ਨਹੀਂ, ਉਹ ਵਿਚਾਰੇ ਨੇ
ਚਲੋ ਜੀ, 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 ਜੀ।
ਅਸੀਂ ਤੁਹਾਡੀ ਵੇਟ ਕਰ ਰਹੇ ਸੀ ਬਸ।
ਹਾਂਜੀ।
ਅਸੀਂ ਪੰਜਾਬ ਤੋਂ, ਇਦਾਂ ਨਹੀਂ, ਅਸੀਂ ਵੀ ਕਹਿੰਦੇ ਹਾਂ ਅਸੀਂ ਪੰਜਾਬ ਤੋਂ, ਪੰਜਾਬ।
ਇਹ ਉਹ ਗੁੜੀਆ ਜੀ, ਇਹ ਪਹੁੰਚ ਗਏ ਸੀਗੇ ਰੈਡੀਸਨ ਚ। ਇਹ ਸਿੱਧਾ, ਹਾਂਜੀ, ਇਹ ਸਿੱਧਾ ਹੋਟਲ ਪਹੁੰਚ ਗਏ ਸੀਗੇ। ਤੇ ਪਰ ਸਾਨੂੰ ਉਦੋਂ ਪਹਿਲਾਂ ਸਾਬੀ ਵੀਰਾ ਚੱਕ ਲਿਆਇਆ। ਤੇ ਨੈਕਸਟ ਟਾਈਮ ਹੁਣ ਤੁਸੀਂ ਚੱਕ ਲਿਆਇਓ, ਅਗਲੀ ਜ਼ਿੰਮੇਵਾਰੀ ਹੁਣ ਤੁਹਾਨੂੰ ਦੇਤੀ। ਠੀਕ ਹੈ ਜੀ। ਜੀ ਸ਼ੁਕਰੀਆ ਬਹੁਤ ਬਹੁਤ। ਹਾਂਜੀ।
ਉਸ ਤੋਂ ਬਾਅਦ ਚ ਅਸੀਂ ਬੈਰਨ ਵਾਲਿਆਂ ਨੂੰ ਦਵਾਂਗੇ।
ਅਸੀਂ ਤਾਂ ਨਾ ਜਿਵੇਂ ਐਤਕੀ ਬਾਗਡੋਰ ਸਾਬੀ ਨੇ ਸਾਂਭ ਲਈ, ਪਹਿਲੇ ਹੀ ਚੱਕ ਗਿਆ, ਅਗਲੀ ਵਾਰੀ ਤੁਸੀਂ ਸਾਂਭ ਲਿਓ, ਫਿਰ ਜਿੱਥੇ ਮਰਜ਼ੀ ਲਈ ਫਿਰਿਓ।
ਪਰ ਮੇਰੇ ਤੋਂ ਬਿਨਾਂ ਪੂਰੀ ਨਹੀਂ ਪੈਣੀ ਹੈਗੀ, ਇੰਨਾ ਮੈਂ ਦੱਸਦਾ। ਇਹਨਾਂ ਨੂੰ ਵੀ ਮੈਂ ਹੀ ਲੈ ਕੇ ਜਾਂਦੀ ਹਾਂ ਜਿੱਥੇ ਜਾਂਦੀ ਹਾਂ।
ਭੂਆ, ਕੱਬੀ ਭੂਆ।
ਯਾਦ ਰੱਖੋ।
ਇਹ ਕੱਬੀ ਭੂਆ ਨਾ, ਨਾ। ਹਾਂਜੀ, ਇਹ ਮੇਰੇ ਭੂਆ ਜੀ ਬਣ ਗਏ ਜੀ ਸਾਰੇ ਜਾਣੇ।
ਭੂਆ ਚਾਚੀਆਂ ਬਾਹਲੀਆਂ ਬਣੀਆਂ।
ਇਹ ਤਾਂ ਜਿਵੇਂ ਭਗਵੰਤ ਮਾਨ ਉਹ ਆਪਣੇ ਨਹੀਂ ਬਣਾਉਂਦੇ ਹੁੰਦੇ ਸੀ, ਬੀਬੋ ਭੂਆ, ਕੱਬੀ ਭੂਆ ਹੁੰਦੇ ਜਿਹੜੇ।
ਉਹ ਨੇਗੇ, ਹੈ ਨਾ? ਚਲੋ, ਸ਼ੁਕਰੀਆ।
ਨਹੀਂ, ਬਹੁਤ ਵਧੀਆ, ਬਹੁਤ ਤੁਸੀਂ ਅੱਛਾ ਕਰ ਰਹੇ ਹੋ,
ਬਹੁਤ ਅੱਛਾ ਲੱਗਿਆ।
ਹਾਂਜੀ ਜੀ,
ਪ੍ਰਮੋਟ ਕਰ ਰਹੇ ਹੋ ਪੰਜਾਬੀ ਨੂੰ। ਜਿਉਂਦੇ ਵਸਦੇ ਰਹੋ, ਜਵਾਨੀਆਂ ਮਾਣੋ, ਅੱਗੇ ਤੁਹਾਡਾ ਵਧੀਆ ਟਰੈਵਲਿੰਗ ਚੱਲਦਾ ਰਹੇ।
thank you ਜੀ। ਤੁਹਾਡੇ ਲਈ,
ਅਸੀਂ ਤੁਹਾਡੇ ਜਰੀਏ ਅਸੀਂ ਵੀ ਸਾਰਾ ਕੁਝ ਦੇਖਦੇ ਰਹੀਏ।
ਤੁਹਾਡੇ ਥਰੂ ਅਸੀਂ ਮਤਲਬ ਕਿ ਦੁਨੀਆ ਘੁੰਮਦੇ ਰਹੀਏ। ਰਿਪਨ, ਬਹੁਤ ਬਹੁਤ thank you.
ਤੁਹਾਡੇ ਸਾਰਿਆਂ ਲਈ, ਪਰਦੇਸਾਂ 'ਚ ਬੈਠੇ ਹੋ, ਆਪਣੇ ਘਰਾਂ ਤੋਂ ਦੂਰ ਬੈਠੇ ਹੋ, ਤੇ ਸਾਨੂੰ ਜੇ ਕੋਈ ਪੰਜਾਬ ਤੋਂ ਆਉਂਦਾ ਇੰਨਾ ਪਿਆਰ ਦਿੰਦੇ ਹੋ, ਹਨਾ, ਤੁਹਾਡੇ ਲਈ ਬਹੁਤ ਸਾਰਾ ਪਿਆਰ ਸਤਿਕਾਰ ਸਾਰਿਆਂ ਨੂੰ।
ਪਰ ਹੁਣ ਵਾਅਦਾ ਕਰਕੇ ਜਾਓ ਕਿ ਅਗਲੀ ਵਾਰੀ ਜ਼ਿਆਦਾ ਟਾਈਮ ਲਈ ਆਉਂਗੇ, ਸਾਡੇ ਕੋਲ ਆਉਂਗੇ।
ਦਾ ਦੱਸ ਕੇ ਆਇਓ, ਅਸੀਂ ਛੁੱਟੀਆਂ
ਅੱਛਾ, ਦੱਸ ਕੇ ਆਵਾਂਗੇ ਜੀ
ਛੁੱਟੀਆਂ ਲਓ, ਅਸੀਂ ਛੁੱਟੀਆਂ ਲੈ ਕੇ ਰੱਖੀਆਂ, ਅਸੀਂ
ਲਵਾਂਗੇ।
ਜ਼ਰੂਰ।
ਛੁੱਟੀਆਂ ਲੈ ਕੇ ਰੱਖੀ ਆ ਕਮਾਵਾਂਗੇ।
ਪਲਾਨ ਬਣ ਜਾਂਦਾ ਉਸ ਹਿਸਾਬ।
ਆਹ ਤਾਂ ਬਹੁਤ ਵੱਡੀ ਗੱਲ ਕਹਿੰਦੇ ਵੀ ਛੁੱਟੀਆਂ ਲੈ ਕੇ ਰੱਖੀਏ।
ਛੁੱਟੀਆਂ ਲੈ ਕੇ ਰੱਖਾਂਗੇ, ਮੈਂ ਕਹਿੰਦੀ ਆ ਕਿਉਂਕਿ ਅਸੀਂ ਛੁੱਟੀਆਂ ਲੈ ਕੇ ਰੱਖਾਂਗੇ, ਜ਼ਰੂਰ ਆਣਾ, ਪਹਿਲਾਂ
ਅੱਛਾ, ਚਲੋ,
ਕੁਦਰਤੀ ਸਾਡੀ ਦੋਨਾਂ
ਦੱਸਿਓ।
thank you.
ਭੈਣਾਂ ਦੀ ਛੁੱਟੀ ਹੈ।
ਭੂਆ ਜੀ ਤਾਂ, ਸਾਊ ਭੂਆ ਜੀ ਤਾਂ ਅੱਜ ਵੀ ਸਿੱਕ ਕੌਰ ਲੈ ਕੇ ਆਏ ਨੇ।
ਆਪਾਂ ਯੋ
ਨਹੀਂ ਨਹੀਂ ਨਹੀਂ, ਅੱਜ ਤਾਂ ਮੇਰੀ ਛੁੱਟੀ ਸੀ।
ਛੁੱਟੀ ਮਾਰ ਕੇ ਆਏ?
ਅੱਜ ਛੁੱਟੀ ਸੀ।
ਹਾਂਜੀ,
ਅੱਛਾ, ਬਹੁਤ ਬਹੁਤ thank you, ਸਾਨੂੰ ਐਵੇਂ ਪੂਰੇ ਵਰਲਡ ਦਿਖਾਉਂਦੇ ਰਹੋ।
Thank you ਜੀ, ਕੋਸ਼ਿਸ਼ ਕਰਾਂਗੇ ਜਿੱਥੇ ਜਿੱਥੇ ਦਾਣਾ ਪਾਣੀ ਲਿਖਿਆ।
ਬਹੁਤ ਬਹੁਤ ਹਾਂ ਸਾਰਿਆਂ ਦਾ ਪਰਮਾਤਮਾ ਤੁਹਾਨੂੰ ਕਾਮਯਾਬੀ ਬਖਸ਼ੇ।
ਹਾਂਜੀ, thank you so much.
ਬਹੁਤ ਬਹੁਤ।
ਸਾਬੀ ਵੀਰੇ, ਇਹਦੇ ਪ੍ਰੋਗਰਾਮ ਵੀਕਐਂਡ ਦੀ ਹੁੰਦਾ ਇਕੱਲਾ?
ਹਾਂਜੀ ਭਾਈ।
ਹਰ ਵੀਕਐਂਡ ਤੇ?
ਹਾਂਜੀ, ਹਰ ਐਤਵਾਰ।
ਅੱਛਾ, ਤੇ ਵੈਸੇ ਜਿਵੇਂ ਗੁਰਪੁਰਬ ਵਗੈਰਾ ਜਾਂ ਦੀਵਾਲੀ ਵੇਲੇ ਉਦੋਂ ਵੀ ਹੁੰਦਾ?
ਹਾਂਜੀ, ਉਦੋਂ ਵੀ ਹੁੰਦਾ।
ਅੱਛਾ, ਜਾਂ ਮਤਲਬ ਕੋਈ ਵੀ ਜਿਵੇਂ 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 ਪੰਜਾਬ 'ਚ ਮਨਾਏ ਜਾਂਦੇ ਤਿਉਹਾਰ, ਉਵੇਂ ਉਵੇਂ ਇੱਥੇ ਹੁੰਦਾ।
ਹਾਂਜੀ ਹਾਂਜੀ, ਉੱਦਾਂ ਮਨਾਉਂਦੇ। ਹਾਂਜੀ,
ਠੀਕ, ਕਿੰਨੀਆਂ ਕੁ ਫੈਮਿਲੀਜ਼ ਰਹਿੰਦੀਆਂ ਇੱਥੇ?
ਇੱਥੇ ਆਪਣੇ ਲਾਗੇ ਮੇਰੇ ਹਿਸਾਬ ਨਾਲ 8-9 ਕੁ ਫੈਮਲੀਆਂ ਦੇ ਏੜ ਗੇੜ ਰਹਿੰਦੇ ਹੋਣੇ ਆ।
ਅੱਛਾ, 8-9 ਹੀ ਆ।
ਹਾਂਜੀ ਹਾਂਜੀ, ਪਰ ਲਾਗੇ ਲਾਗੇ ਪਿੰਡਾਂ 'ਚ ਇੱਦਾਂ ਕਹਿ ਲਓ। ਹਾਂਜੀ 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 ਹਾਂਜੀ।
ਅੱਛਾ, ਨੇੜੇ ਨੇੜੇ ਪਿੰਡਾਂ 'ਚ, ਬਾਕੀ ਦੂਰੋਂ ਆ ਜਾਂਦੇ ਆ ਸਾਰੇ। ਠੀਕ ਆ ਜੀ। ਇਹ ਗੁਰਦੁਆਰਾ ਸਾਹਿਬ ਦਾ ਨਾ ਮੇਨ ਏਰੀਆ ਹੈਗਾ, ਜਿਹੜਾ ਮੇਨ ਗੇਟ ਆ, ਤੁਹਾਨੂੰ ਮੈਂ ਦਿਖਾ ਦਾਂ ਪਿੱਛੇ ਹੋ ਕੇ ਨਾ। ਇਹ ਗੁਰਦੁਆਰਾ ਸਾਹਿਬ ਬਿਲਕੁਲ ਉਵੇਂ ਹੀ ਬਣਿਆ ਹੋਇਆ ਜਿਵੇਂ ਆਪਣੇ ਪੰਜਾਬ ਦੇ ਗੁਰੂ ਘਰ ਹੁੰਦੇ ਆ। ਤੇ ਬਾਈ ਇੱਕ ਗੱਲ ਹੋਰ ਦੱਸਦੇ ਸੀਗੇ ਸਾਬੀ, ਕਹਿੰਦੇ ਵੀ ਪੂਰੇ ਯੂਰਪ 'ਚ ਵੀ ਜਿਹੜਾ ਇੱਥੇ ਗੁਰੂ ਘਰ ਹੈ ਉਹ ਗੁੰਬਦ ਵਾਲਾ ਇਸ ਤਰ੍ਹਾਂ ਦਾ, ਤੇ ਬਾਕੀ ਇਸ ਤੋਂ ਇਲਾਵਾ ਜਿਹੜੇ ਗੁਰੂ ਘਰ ਉਹ ਜਿਵੇਂ ਆਮ ਬਿਲਡਿੰਗ ਹੁੰਦੀ ਆ, ਉਹ 'ਚ ਗੁਰੂ ਮਹਾਰਾਜ ਦਾ ਪ੍ਰਕਾਸ਼ ਕੀਤਾ ਹੁੰਦਾ ਹੈਗਾ। ਤੇ ਜਾਂ ਇਸ ਤੋਂ ਬਿਨਾਂ ਕਹਿੰਦੇ ਇੰਗਲੈਂਡ 'ਚ ਜਿਹੜੇ ਗੁਰਦੁਆਰਾ ਸਾਹਿਬ ਆ ਉਹ ਇਸ ਤਰ੍ਹਾਂ ਗੁੰਬਦ ਵਾਲੇ ਆ। ਅਸੀਂ ਵੀ ਕਾਫੀ ਸਾਰੇ ਕੰਟਰੀ 'ਚ ਜਿਹੜਾ ਦੇਖਿਆ, ਵੈਸੇ ਆਮ ਜਿਹੜਾ ਘਰਾਂ ਦੀਆਂ ਇਮਾਰਤਾਂ ਹੁੰਦੀਆਂ ਉਹਦੇ 'ਚ ਹੀ ਪ੍ਰਕਾਸ਼ ਕੀਤਾ ਹੁੰਦਾ, ਪਰ ਯੂਰਪ 'ਚ ਸ਼ਾਇਦ ਪੁਰਾਣਾ ਬਣਿਆ ਹੋਇਆ। ਜਿੰਨੇ ਨਵੇਂ ਗੁਰੂ ਘਰ ਬਣੇ ਇੱਥੇ ਜ਼ੁਰਿਕ 'ਚ ਬਣੇ ਆ ਜਾਂ ਜਨੇਵਾ 'ਚ ਬਣੇ ਆ, ਉਹ ਕਹਿੰਦੇ ਇਹਦੇ ਨਾਲ ਦੇ ਨਹੀਂ ਹੈਗੇ। ਠੀਕ ਹੈ ਜੀ, ਸ਼ੁਕਰੀਆ, ਬਹੁਤ ਪਿਆਰ ਸਭ ਨੂੰ, thank you so much. ਚੰਗਾ ਜੀ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ ਖੁੱਲੇ ਟਾਈਮ ਜਦੋਂ ਅਗਲੀ ਵਾਰ। ਚੰਗਾ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਓਕੇ ਜੀ,
ਜੀ ਚੰਗਾ ਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਲੈ ਵੀ ਹੁਣ ਚੱਲੀਏ ਗੁਰਦੁਆਰਾ ਸਾਹਿਬ ਤੋਂ। ਤੇ ਵੈਸੇ ਜੀ ਇਹਨਾਂ ਦਾ ਵੀ ਨਹੀਂ ਤੋਰਨ ਨੂੰ ਇਹਨਾਂ ਨੂੰ ਕਰਦਾ, ਸਾਡਾ ਵੀ ਨਹੀਂ ਜਾਣ ਨੂੰ ਜੀ ਕਰਦਾ। ਰੌਣਕ ਮੇਲਾ ਵਧੀਆ ਲੱਗਿਆ ਹੋਇਆ ਸੀਗਾ। ਅਸੀਂ ਰਵਾਂਗੇ ਜੀ, ਅਗਲੀ ਵਾਰ ਰਵਾਂਗੇ।
ਤਸੱਲੀ ਕਰਾ ਕੇ ਤੋਰਾਂਗੇ ਫਿਰ ਤੁਹਾਨੂੰ ਅਸੀਂ, ਤਸੱਲੀ ਕਰਾ ਕੇ ਭੇਜਾਂਗੇ।
ਅਗਲੀ ਵਾਰ ਨਾ ਅਸੀਂ ਸਾਬੀ ਬਾਈ ਤੋਂ ਨੰਬਰ ਲੈ ਲੈਣਾ ਵੀ ਜਿਹੜੇ ਜਿਹੜੇ ਜ਼ਿਆਦਾ ਕਹਿੰਦੇ ਸੀ ਉਹਨਾਂ ਉਹਨਾਂ ਕੋਲੇ ਆ ਜਾਣਾ ਵੀ ਉਹ ਘੁਮਾਉਣ ਫਿਰਾਉਣਗੇ, ਠੀਕ ਹੈ। ਤੁਸੀਂ ਕਿੱਥੋਂ? ਰਾਜਪੁਰਾ?
ਰਾਜਪੁਰੇ ਤੋਂ ਬਾਈ।
ਕਿਹੜਾ ਪਿੰਡ ਹੈ?
ਪਿੰਡ ਆ ਲੂਣਾ।
ਅੱਛਾ, ਪੁਆਧੀ ਹੋ ਫਿਰ ਤਾਂ, ਪੁਆਧ ਵਾਲੇ ਹੈ।
ਵਾਈਫ ਆਪਣੇ।
ਠੀਕ ਹੈ।
ਪਿੰਡ ਰਾਜਪੁਰੇ ਤੋਂ ਆ।
ਠੀਕ ਹੈ ਜੀ।
ਕਿੱਥੋਂ ਆਇਆ ਤਾਂ?
ਨਾ ਨਾ, ਮੈਂ ਖੇਤ ਮੇਂ ਜਾ ਰਹਾ ਥਾ। ਹਾਂ, ਏਦਾਂ ਬੋਲਦੇ ਨੇ। ਤੁਸੀਂ 30 ਤਾਂ ਸੰਗਰੂਰ ਨਹੀਂ ਬੋਲਦਾ ਸਾਡਾ?
ਮਲੇਰਕੋਟਲਾ, ਜੋੜੇ ਪੁਲ ਸਾਨੂੰ ਨੇੜੇ ਪੈ।
ਅੱਛਾ ਅੱਛਾ, ਮਲੇਰਕੋਟਲਾ ਸਾਰਾ। ਹਾਂਜੀ, ਸੰਗਰੂਰ ਏਰੀਆ 30 ਬੋਲਦਾ।
ਤੁਸੀਂ ਜ਼ੂਰਿਖ ਆਏ ਤੋਂ ਆ ਜਿਓ।
ਜ਼ੁਰਿਕ ਅਸੀਂ ਛੱਡਿਆ ਜੀ, ਹੁਣ ਅਗਲੀ ਵਾਰ ਆਵਾਂਗੇ।
ਹਾਂ, ਆਪਾਂ ਭੁਲੇਖੇ 'ਚ ਰਹਿ ਗਏ।
ਹਾਂ, ਅਗਲੀ ਵਾਰ ਆਵਾਂਗੇ। ਇਹਨਾਂ ਨੇ ਇਹ ਵੀ ਕਹਿੰਦੇ ਅਸੀਂ ਮੈਸੇਜ ਛੱਡਿਆ ਸੀਗਾ।
ਅੱਛਾ ਅੱਛਾ ਅੱਛਾ।
ਹਾਂਜੀ, ਮੈਸੇਜ ਬਾਹਲੇ ਆ ਜਾਂਦੇ ਆ, ਕੀ ਕਰੀਏ, ਤਾਂ ਕਰਕੇ 400-500 ਮੈਸੇਜ ਆਉਂਦਾ, ਫਿਰ ਜਿਹੜੇ ਕੰਮ ਦੇ ਹੁੰਦੇ ਉਹ ਵੀ ਇਗਨੋਰ ਹੋ ਜਾਂਦੇ ਆ।
ਚਲੋ ਵਧੀਆ, ਅਸੀਂ ਤੁਹਾਨੂੰ ਦੇਖਦੇ ਰਹਿੰਦੇ ਆ ਟੈਲੀਵਿਜ਼ਨ 'ਚ ਵੀ, ਕਦੇ ਅਫਰੀਕਾ ਦੇਖ ਲਿਆ ਕਦੇ।
ਚਲੋ ਹੁਣ ਤੁਹਾਡੇ ਨਾਲ ਅਸੀਂ ਯਾਦ ਬਣ ਗਈ, ਦੁਬਾਰਾ ਦੇਖ ਲਿਆ ਕਰੋਗੇ ਜੀ। ਚਲੋ ਸ਼ੁਕਰੀਆ ਜੀ।
ਫੋਨ ਕਰੂੰਗਾ, ਆਪਾਂ ਫਿਰ ਲਿੰਕ ਕਰੂੰਗਾ।
ਹਾਂਜੀ ਹਾਂਜੀ, ਮਿਹਰਬਾਨੀ, ਸ਼ੁਕਰੀਆ ਜੀ। ਚੰਗਾ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਜੀ ਜੀ ਜੀ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ। ਆਪਣੇ ਮੰਮੀ ਪਾਪਾ ਨੂੰ ਟੀਵੀ ਦੇਖਣ ਦੇ ਦਿਆ ਕਰੋ ਚੰਗਾ। ਇਹ ਕਹਿੰਦੇ ਵਲੌਗ ਤੁਹਾਡੀ ਦੇਖ।
ਬਹੁਤ, ਇਹਦੀ ਤਾਂ ਉਹਨਾਂ ਨੂੰ ਅਸਲ 'ਚ ਉਹਨਾਂ ਨੂੰ ਨਾ ਖੇਡਾਂ ਦੇਖਣ ਦਾ ਬਹੁਤ ਹੁੰਦਾ। ਉਹ ਕੰਮ ਤੋਂ ਆਉਂਦੇ ਨੇ 3 ਵਜੇ।
ਹਾਂਜੀ।
ਇਹਨੇ ਭੱਜ ਕੇ ਰਿਮੋਟ ਚੁੱਕਣਾ ਜੇ ਸਕੂਲ ਤੋਂ ਆ ਜਾਂਦੀ ਹੈ, ਇਹਨੇ ਕਹਿਣਾ, "ਪਾਪਾ, 1 ਮਿੰਟ ਮੈਨੂੰ ਦੇਖ ਲੈਣ ਦਿਓ, ਵੀਡੀਓ ਤਾਂ ਨਹੀਂ ਆਈ।"
ਹੁਣ ਤਾਂ ਨਹੀਂ ਨਹੀਂ, ਹੁਣ ਮੈਂ ਆ ਦੇਖੋ, ਹੁਣ ਮੈਂ ਸਾਹਮਣੇ ਕਹਿਤਾ ਵੀ ਇਹਨਾਂ ਨੂੰ ਵੀ ਟਾਈਮ ਦੇ ਦਿਆ ਕਰੋ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ। ਚੰਗਾ, ਹਾਂਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ। ਚਲੋ ਜੀ, ਦਰਸ਼ਨ ਮੇਲੇ ਹੋ ਗਏ ਵਧੀਆ।